ਸਤਿ ਸ਼੍ਰੀ ਅਕਾਲ ਜੀ, ਸਲਾਮ ਆਦਾਬ, ਤੁਸੀਂ ਦੇਖ ਰਹੇ ਹੋ Kora Sach। ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। ਅੱਜ ਅਸੀਂ ਉਹ ਭਰਮ ਭੁਲੇਖੇ ਦੂਰ ਕਰਨ ਜਾ ਰਹੇ ਹਾਂ ਜਿਹੜੇ ਘੁੰਮ ਘੁਮਾ ਕੇ ਪਾਏ ਜਾਂਦੇ ਨੇ। ਤੁਸੀਂ ਅਕਸਰ ਸੋਫੇ, ਬੈੱਡ, ਫਰਨੀਚਰ ਦੀਆਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸ਼ੇਰਪੁਰ ਮਹਾਲਕਸ਼ਮੀ ਦੇ। ਇਹ ਜਿਹੜੀ ਵੀਡੀਓ ਇਹ ਤੁਹਾਡੇ ਲਈ ਖਾਸ ਤਾਂ ਆਉਣ ਵਾਲੀ ਹੈ ਕਿਉਂਕਿ ਅਸੀਂ ਅੱਜ ਕਿਸੇ ਵੀ ਭਰਮ ਦੇ ਵਿੱਚ ਨਹੀਂ ਰੱਖਣਾ। ਇੱਥੇ ਦਾ ਰੇਟ, ਇੱਥੇ ਦੀ ਕੁਆਲਿਟੀ ਤੁਸੀਂ ਬਾਜ਼ਾਰ ਨਾਲ ਮਿਲਾ ਕੇ ਫਿਰ ਇਸ ਦੁਕਾਨਦਾਰ ਨਾਲ ਤੁਸੀਂ ਆਪਣੀ ਗੱਲ ਕਰਨੀ ਹੈਗੀ। ਹੋਣਾ ਕੀ ਹੈਗਾ, ਮੇਰੇ ਪਿੱਛੇ ਤੁਸੀਂ ਦੇਖਣੇ ਸੋਫੇ, ਹਰ ਤਰ੍ਹਾਂ ਦਾ, ਹਰ ਕੁਆਲਿਟੀ ਦਾ ਵਧੀਆ ਤੋਂ ਵਧੀਆ ਇਹਨਾਂ ਕੋਲੇ ਫਰਨੀਚਰ ਤਿਆਰ ਹੈਗਾ। ਵਿੱਚ ਸਮਾਨ ਇੱਥੇ ਵੀ ਕੱਟਿਆ ਜਾਂਦਾ ਹੈਗਾ, ਪਰ ਇੱਥੇ ਜਿਹੜਾ ਸਮਾਨ ਆ ਉਹ ਇੱਕ ਰੇਟ ਤੇ ਨਹੀਂ ਕੱਟਿਆ ਜਾਂਦਾ। ਉਹ ਤੁਹਾਡਾ ਸਮਾਨ ਦੇਖ ਕੇ, ਮੈਂ ਕਹੂੰਗਾ ਕੈਮਰਾਮੈਨ ਨੂੰ ਥੋੜ੍ਹਾ ਜਿਹਾ ਅੱਗੇ ਲੈ ਆਓ, ਹਨਾ, ਤੁਹਾਡਾ ਸਮਾਨ ਦੇਖਿਆ ਜਾਊਗਾ ਤੇ ਆਪਣਾ ਸਮਾਨ ਦਿਖਾਇਆ ਜਾਊਗਾ, ਫੇਰ ਤੁਹਾਡੇ ਨਾਲ ਸੌਦਾ ਤੈਅ ਹੋਊਗਾ। ਇਹ ਨਹੀਂ ਹੈਗਾ ਕਿ ਤੁਹਾਡਾ 5000 ਦਾ ਸਮਾਨ ਕੱਟਿਆ ਗਿਆ, ਇੱਧਰਲਾ 10,000 ਵਾਲਾ 20 ਦਾ ਕਹਿ ਕੇ ਤੁਹਾਡਾ 5 ਕੱਟ ਕੇ ਫਿਰ ਤੁਹਾਡੇ ਤੋਂ 5 ਐਕਸਟਰਾ ਲੈ ਲਿਆ। 5000 ਦਿਖਾ ਕੇ ਤੁਹਾਡੇ ਕੋਲੋਂ ਐਕਸਟਰਾ ਨਹੀਂ ਲਿਆ ਜਾਊਗਾ। ਆਜੋ ਆਪਾਂ ਬਾਊ ਜੀ ਨਾਲ ਕਰਦੇ ਹਾਂ ਗੱਲ। ਵੀਰੇ, ਅਸੀਂ ਨਾ ਤੁਹਾਡੇ ਬਾਰੇ ਸੁਣਿਆ ਬਹੁਤ ਸੀ।
ਹੂੰ
ਅਸੀਂ ਦੱਸ ਦਈਏ, ਲੋਕ ਵੀ ਸਾਨੂੰ ਜਾਣਦੇ ਨੇ, ਅਸੀਂ ਮਾਰਕੀਟ ਵਿੱਚ ਫਿਰਦੇ ਰਹਿੰਦੇ ਹਾਂ, ਜਿਵੇਂ ਬੈੱਡਾਂ, ਸੋਫੇ, ਹਰ ਤਰ੍ਹਾਂ ਦੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਬੁਲਾਉਂਦੇ ਨੇ।
ਹੂੰ
ਅਸੀਂ ਤੁਹਾਡੇ ਕੋਲ ਆਏ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ, ਠੀਕ ਹੈ ਨਾ। ਤੁਹਾਨੂੰ ਦੱਸ ਦਈਏ ਵੀ ਸਾਡੀ ਹਰ ਇੱਕ ਜਿਹੜੀ ਇਹ ਐਡ ਹੁੰਦੀ ਹੈ ਨਾ, ਇਹ ਅਸੀਂ ਕੋਈ ਲਾਲਚ ਨਾਲ ਨਹੀਂ ਕਰਦੇ। ਜੇ ਚੰਗੀ ਚੀਜ਼ ਲੱਗੇ, ਵੀਡੀਓ ਦੇਖ ਕੇ ਵੀਰ ਉਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਦਵਾਂਗੇ ਵੀਰ ਉਹਨਾਂ ਦਾ। ਵੀਰ ਜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸਾਡਾ ਸਮਾਨ, ਸਾਡੀ ਕੁਆਲਿਟੀ, ਹੈ ਨਾ, ਸਾਡਾ ਰੇਟ ਬਾਜ਼ਾਰ ਨਾਲ ਮਿਲਾਓ, ਠੀਕ ਹੈ ਨਾ, ਤੇ ਉਹਤੇ ਆਪਾਂ ਬੇਸ ਤੇ ਗੱਲ ਕਰੀਏ, ਜਿਵੇਂ ਇਹ ਸੋਫੇ ਨੇ, ਹੈ ਨਾ, ਦੇਖਣ ਨੂੰ ਬਹੁਤ ਪਿਆਰੇ ਲੱਗਦੇ।
ਹੂੰ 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 ਹਾਂਜੀ
ਮੈਂ ਕਹਾਂ ਵੀਰ ਨੂੰ ਆ ਜਾ, ਥੋੜ੍ਹਾ ਅੱਗੇ ਆ ਜਾਓ। ਤੇ ਇਹਦਾ ਕੀ ਇਹਦਾ ਰੇਟ ਰਹਿੰਦਾ ਗਾ ਇਸ ਚੀਜ਼ ਦਾ ਜੀ?
ਵੀਰ ਜੀ, ਪਹਿਲਾਂ ਦੇਖੋ, ਇਹ ਸੋਫਾ ਆ ਗਿਆ ਆਪਣਾ 7 ਸੀਟਰ।
ਠੀਕ ਹੈ ਜੀ, ਠੀਕ ਹੈ ਜੀ।
ਇਹ ਵਾਲਾ ਦੋ ਪਫੀਆਂ ਆ ਗਈਆਂ, ਟੇਬਲ ਆ ਗਿਆ ਨਾਲ ਇਹਦੇ ਸੋਫਾ ਆ ਗਿਆ।
ਅੱਛਾ ਜੀ, ਠੀਕ ਹੈ ਜੀ।
ਇਹ ਮਾਰਕੀਟ ਦਾ ਦੇਖੋ ਆਪਾਂ ਨੂੰ ਪਤਾ ਨਹੀਂ ਕੀ ਚੱਲਦਾ ਨਾ ਚੱਲਦਾ, ਠੀਕ ਹੈ ਨੀ।
ਹਾਂਜੀ ਹਾਂ ਹਾਂਜੀ ਹਾਂਜੀ
ਇਹ ਆਪਾਂ ਨੂੰ 12,000 ਰੁਪਏ ਦਾ ਪੈਂਦਾ ਸੋਫਾ।
ਠੀਕ ਹੈ ਜੀ।
ਇਹਦੇ ਉੱਪਰ ਗਲਾਸ ਆਪਾਂ ਰੱਖ ਕੇ ਦਿੰਦੇ ਹੈਗੇ।
ਇਹਦੇ ਉੱਪਰ ਗਲਾਸ ਰੱਖ ਕੇ ਜੀ, ਹਾਂਜੀ।
ਹਾਂ, ਇਹਦੇ ਵਿੱਚ ਕਲਰ ਆਪਸ਼ਨ ਨੇ ਆਪਣੇ ਕੋਲ, ਕੋਈ ਵੀ ਕਲਰ ਲਗਵਾ ਲਓ।
ਉਹ ਜਿਹੜਾ ਕਲਰ ਅਗਲਾ, ਹਾਂ ਹਾਂਜੀ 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 ਹਾਂਜੀ।
ਹਾਂ, ਕੋਈ ਵੀ ਕਲਰ ਆਪਾਂ ਲਗਵਾ ਸਕਦੇ ਆਪਾਂ ਇਹਦੇ ਉੱਪਰ। ਆਪਾਂ ਇਹ ਵਾਲੀ ਚੀਜ਼ ਇਹ 12 ਦੀ ਰੇਂਜ 'ਚ ਪੈਂਦਾ ਜੀ ਆਪਾਂ ਨੂੰ ਇਹ ਵਾਲਾ।
ਠੀਕ ਹੈ ਜੀ। ਇਹ ਹੁਣ ਦੇਖੋ, ਪਤਾ ਗੱਲ ਕੀ, ਦੇਖੋ ਕੱਲਾ ਆਪਣੇ ਤੇ ਨਹੀਂ, ਲੋਕ ਵੀਡੀਓ ਵਗੈਰਾ ਦੇਖਦੇ ਨੇ ਉਹ।
ਹੂੰ
ਬਾਕੀ ਵੀਰ, ਜਿਵੇਂ ਇਹ ਥੋੜਾ ਇਹ ਲੈਦਰ ਚ ਆ ਜਾਂਦਾ ਕਿ ਮਿਕਸਿੰਗ ਲੈਦਰ ਹੈ ਇਹ ਜੀ?
ਨਹੀਂ, ਉਹ ਚਾਹੇ ਆਪਾਂ ਲੈਦਰ ਲਗਵਾ ਲਓ ਜੀ, ਚਾਹੇ ਆਪਾਂ ਵੈਲਵਟ ਲਗਵਾ ਲਓ, ਉਹਦਾ ਰੇਟ ਦਾ ਕੋਈ ਫਰਕ ਨਹੀਂ ਪੈਂਦਾ ਜੀ।
ਅੱਛਾ ਜੀ, ਅੱਛਾ ਜੀ,
ਇਹ ਚੀਜ਼ ਦਾ ਗਾਹਕ ਨੂੰ ਉਲਝਾਉਣ ਵਾਸਤੇ ਦੁਕਾਨਦਾਰ ਬਹੁਤ ਕੁਝ ਕਹਿ ਦਿੰਦੇ ਨੇ ਕਿ ਤੁਸੀਂ ਸਵੈਡ ਕੱਪੜਾ ਹੈਗਾ, ਇਹ ਸਸਤਾ ਹੈ, ਸਵੈਡ ਲੈਦਰ ਮਹਿੰਗੀ ਹੈ।
ਹਾਂ ਠੀਕ ਹੈ ਜੀ।
ਨਾ, ਇਹਦੇ ਵਿੱਚ ਤੁਸੀਂ ਕੋਈ ਮਰਜ਼ੀ ਕੁਆਲਿਟੀ ਲਗਾ ਲਓ, ਤੁਹਾਨੂੰ ਉਸੇ ਰੇਟ 'ਚ ਹੀ ਮਿਲੂਗਾ।
ਚਾਹੇ ਐਚਲ ਲਗਵਾ ਲਓ, ਚਾਹੇ ਸਲੀਨ ਚ ਲਵਾ ਲਓ।
ਹਾਂ, ਚਾਹੇ ਤੁਸੀਂ ਇਹ ਵਾਲੀ ਲਵਾ ਲਓ, ਆਪਣੀ ਸਵੈਡ ਲੈਦਰ ਲਗਵਾ ਲਓ, ਚਾਹੇ ਆਪਾਂ ਵੈਲਵਟ ਲਗਾ ਲਓ, ਸ਼ਨੀਲ ਕਹਿ ਦਿੰਦੇ ਆ ਵੈਸੇ ਆਪਾਂ, ਇਹ ਲਗਵਾ ਲਓ ਆਪਾਂ, ਕੋਈ ਫਰਕ ਨਹੀਂ ਪੈਂਦਾ ਜੀ।
ਹਾਂਜੀ ਹਾਂਜੀ, ਵੈਲਵਟ ਸਲੀਨ, ਹਾਂਜੀ ਹਾਂ।
ਇਹਦਾ ਫਰਕ ਪੈਂਦਾ ਰੇਟ ਤੇ ਡਿਪੈਂਡ ਆ ਆਪਣਾ, ਸਾਈਜ਼ ਤੇ ਡਿਪੈਂਡ ਹੈਗਾ।
ਅੱਛਾ ਜੀ,
ਹੁਣ ਇਹਦੇ ਵਿੱਚ ਹੀ ਆਪਾਂ ਬੜਾ ਸਾਈਜ਼ ਲੈ ਲੈਂਦੇ ਆਪਾਂ, ਜਿਵੇਂ ਇਹ ਵਾਲਾ ਸੋਫਾ ਆ ਗਿਆ ਜੀ ਆਪਣਾ, ਇਹ ਵਾਲਾ ਸੋਫਾ ਆਪਾਂ ਨੂੰ 17,000 ਦਾ ਪੈਂਦਾ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ 3 ਵਾਲੀ ਸੀਟ ਆ ਗਈ ਜੀ, 3.5 ਵਾਲੀ ਆ ਗਈ, ਦੋ ਕੁਰਸੀਆਂ ਆ ਗਈਆਂ ਨਾਲ, ਇੱਕ ਇਹਦੇ ਟੇਬਲ ਉੱਪਰ ਇਹਦੇ ਗਲਾਸ ਰੱਖ ਕੇ ਜੀ।
ਹਾਂਜੀ, ਗਲਾਸ ਹੈਗਾ ਜੀ।
ਹਾਂ, ਇਹ 17,000 ਦੀ ਰੇਂਜ 'ਚ ਪੈਂਦਾ ਹੈਗਾ ਜੀ ਸੋਫਾ ਆਪਾਂ ਨੂੰ।
ਠੀਕ ਠੀਕ ਹੈ,
ਜਿਹੜੀ ਆਪਾਂ ਇਹਦੀ ਗਾਰੰਟੀ ਦਿੰਦੇ ਆਂਗੇ, 2 ਸਾਲ ਦੀ ਗੱਦੀ ਦਬਣ ਦੀ ਗਾਰੰਟੀ ਦਿੰਦੇ ਆ ਜੀ ਇਹਦੀ, 2 ਸਾਲ ਦੀ ਆਪਾਂ ਇਹਦੀ ਸਿਉਂਕ ਦੀ ਗਾਰੰਟੀ ਦਿੰਦੇ ਆ ਲੱਗਣ ਦੀ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਚੀਜ਼ ਦੀ ਕੋਈ ਦਿੱਕਤ ਆਉਂਦੀ ਹੈਗੀ ਤਾਂ ਗੱਦੀ ਦੀ ਆਉਂਦੀ ਹੈ ਤਾਂ ਗੱਦੀ ਚੇਂਜ ਕਰਕੇ ਦੇ ਦਿੰਦੇ ਆ ਵਿੱਚੋਂ ਜੀ ਆਪਾਂ।
ਠੀਕ ਹੈ, ਹਾਂਜੀ,
ਸਿਉਂਕ ਥੋੜੀ ਮੋਟੀ ਆਉਂਦੀ ਹੈ ਕੋਈ ਆਪਾਂ ਤਾਂ ਉਹਦੀ ਪੱਚਰ ਵਗੈਰਾ ਚੇਂਜ ਕਰਕੇ ਦੇ ਦਿੰਦੇ ਆਪਾਂ।
ਠੀਕ ਹੈ ਜੀ।
ਕੋਈ ਗੱਦੀ ਦੀ ਕੰਪਲੇਂਟ ਨਹੀਂ, ਕੁਛ ਨਹੀਂ ਹੈਗਾ ਜੀ ਇਹਦਾ।
ਤੇ ਵੀਰ ਜਿਵੇਂ ਆਹ ਪਿਆ ਗਾ ਹਨਾ,
ਹਾਂਜੀ ਹਾਂਜੀ
ਇਹ ਜਿਹੜਾ ਸੋਫਾ ਗਾ ਇੱਕ 2 4 6 7 ਸੀਟਰ ਹੋ ਗਿਆ ਨਹੀਂ?
ਹਾਂਜੀ ਹਾਂ
ਤੇ 7 ਸੀਟਰ ਹੋ ਗਿਆ। ਇਹ ਦੇਖਣ ਨੂੰ ਵੀ ਲੱਗਦਾ ਆਰਾਮਦਾਇਕ ਜਿਹਾ।
ਹਾਂਜੀ। ਇਹ ਆਪਣਾ ਚੈਨਾ ਬਾਜੂ ਕਹਿ ਦਿੰਦੇ ਆਪਾਂ ਇਹਨੂੰ, ਉੱਪਰ ਲੱਕੜ ਲੱਗੀ ਹੁੰਦੀ ਹੈ ਇਹਦੇ ਨਾਲ, ਟੇਬਲ ਆ ਗਿਆ ਇਹਦੇ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਇਹ 7 ਸੀਟਡ ਸੋਫਾ ਜਿਹੜਾ ਸਵੈਡ ਲੈਦਰ ਲਗਵਾ ਲਓ, ਇਹ ਲੱਗੀ ਹੋਈ ਹੈ ਜਿਵੇਂ ਜੀ ਇਹਦੇ ਉੱਪਰ।
ਹਾਂਜੀ ਹਾਂਜੀ,
ਆਪਾਂ ਵੈਲਵਟ ਲਗਾਉਣੀ ਹੈ ਤਾਂ ਵੈਲਵਟ ਵੀ ਲਗਾ ਸਕਦੇ ਹਾਂ ਆਪਾਂ ਇਹਦਾ।
ਠੀਕ ਹੈ ਜੀ।
ਹੁਣ ਜਿਵੇਂ ਇਹ ਸੈੱਟ ਪਿਆ ਹੈ ਜੀ ਆਪਣੇ ਕੋਲ, ਇਹ 25 ਦੀ ਰੇਂਜ 'ਚ ਪੈਂਦਾ ਹੈਗਾ ਇਹ ਵਾਲਾ ਸੈੱਟ ਆਪਾਂ ਨੂੰ।
ਅੱਛਾ ਜੀ, ਠੀਕ ਹੈ ਜੀ,
ਇਹ 'ਚ ਕਲਰ ਆਪਸ਼ਨ ਬਹੁਤ ਨੇ। ਇਹ 'ਚ ਵੈਸੇ ਅੱਜ ਕੱਲ੍ਹ ਹੁਣ ਕਾਰਨਰ ਜ਼ਿਆਦਾ ਚੱਲਣ ਲੱਗ ਗਿਆ ਜੀ ਸੈੱਟ, ਜਿਵੇਂ ਆਹ ਚੀਜ਼ ਆ ਗਈ, ਕਾਰਨਰ ਇਸ ਤੋਂ ਬੜਾ ਆ ਗਿਆ ਇਹ ਵਾਲਾ ਜੀ।
ਠੀਕ ਆ। ਕਾਰਨਰ, ਹਾਂ ਹਾਂ, ਆਹ ਕਾਰਨਰ ਆ ਗਿਆ ਜੀ। ਤੁਹਾਡੇ ਕੋਲ ਵੀ ਜੀ ਕੁਆਲਿਟੀ ਕਿੰਨੇ ਕੁ ਤਰ੍ਹਾਂ ਦੀ ਰਹਿੰਦੀ ਹੈ? ਇਹ ਤੋਂ ਆਪਾਂ ਅਪ ਕੁਆਲਿਟੀ 'ਚ ਵੀ ਹੈਗਾ?
ਹਾਂ, ਉਹ ਆਪਦੀ ਇੱਛਾ ਵੀਰ ਜੀ। ਹੁਣ ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਕੀਤੀ ਸੀਗੀ 12,000 ਤੋਂ ਸੋਫੇ ਦੀ, ਇਹਨੂੰ ਆਪਾਂ ਅੱਪ ਵੀ ਕਰ ਸਕਦੇ ਹਾਂ, ਇਹਨੂੰ 14, 15, 16 ਤੱਕ ਵੀ ਲੈ ਕੇ ਜਾ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ ਜੀ,
ਇਸ ਤੋਂ ਨੀਚੇ ਗ੍ਰੇਡ ਲੈ ਕੇ ਆਣਾ ਆਪਾਂ ਨੀਚੇ ਵੀ ਲੈ ਕੇ ਜਾ ਸਕਦੇ ਹਾਂ ਇਹਨੂੰ ਆਪਾਂ, ਉਹ 10,000 ਚ ਵੀ ਤਿਆਰ ਹੋ ਜਾਊਗਾ ਯਾਨੀ।
ਠੀਕ ਠੀਕ। ਜਿਵੇਂ ਇਹ ਆਹ ਦਿਖਾ ਰਹੇ, ਬੜਾ ਪਿਆਰਾ ਹੈਗਾ ਨਾ, ਦੇਖਣ ਨੂੰ ਬਹੁਤ ਸੋਹਣਾ ਦਾ ਕਾਰਨਰ ਹੈ ਨਾ।
ਹਾਂਜੀ ਹਾਂਜੀ ਹਾਂ।
ਤੇ ਇਹ ਕਿੰਨਾ ਸੀਟਰ ਹੋਗਾ? 4 6
ਇਹਨੂੰ ਵੀਰ ਜੀ ਅਸੀਂ ਟੇਬਲ ਦੇ ਸਮੇਤ ਜਿਵੇਂ ਕਹਿ ਦਿੰਦੇ ਆ, ਇਹਨੂੰ 10 ਸੀਟਰ ਕਹਿ ਦਿੰਦੇ ਆ ਸੋਫੇ ਨੂੰ ਆਪਾਂ ਵਿਦ ਟੇਬਲ।
ਹਾਂ, 10 ਸੀਟਰ ਜੀ। ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਉੱਪਰ ਵੀ ਗਲਾਸ ਆਉਣਾ। ਹੁਣ ਜਿਹੜਾ ਇਹ ਵਾਲਾ ਕੱਪੜਾ ਇਕੱਲਾ, ਇਹ ਵਾਲੀ ਹੈ ਤਾਂ ਸਵੈਡ ਲੈਦਰ ਹੈ ਇਹ ਵਾਲੀ, ਇਹ ਥੋੜੀ ਕਾਸਟਲੀ ਪੈਂਦੀ ਹੈ ਜੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਵਾਲੀ ਮੰਨ ਲਓ ਤੁਸੀਂ ਜਿਵੇਂ ਇਹ ਸੋਫਾ ਪਿਆ ਆਪਣੇ ਕੋਲ, ਇਹ 30,000 ਦਾ ਸੈੱਟ ਹੈ। ਇਹ ਤੇ ਆਪਾਂ ਨਾਰਮਲ ਵੈਲਵਟ ਲਗਾ ਲਈਏ ਜਾਂ ਸਸਤੀ ਸਵੈਡ ਲੈਦਰ ਲਗਾ ਲਈਏ ਆਪਾਂ, ਫਿਰ ਇਹੀ ਸੈੱਟ ਆਪਾਂ ਨੂੰ 26,000 ਦਾ ਪੈ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ,
ਸਿਰਫ 4,000 ਰੁਪਏ ਦਾ ਇਕੱਲਾ ਇਹਦੇ ਕੱਪੜੇ ਕੱਪੜੇ ਦਾ ਫਰਕ ਹੈ।
ਠੀਕ ਹੈ।
ਕੁਸ਼ਨ ਹੈ ਜਿਹੜਾ ਇਹਦੇ ਵਿੱਚ, ਜਿਹੜਾ ਆਪਣੇ ਕੋਲ 17 ਦੀ ਰੇਂਜ 'ਚ ਹੈ ਉਹੀ ਕੁਸ਼ਨ ਇਹਦੇ ਵਿੱਚ ਹੈਗਾ, ਚਾਹੇ 12 ਕੁਸ਼ਨ ਉਹ ਵੀ ਇਹਦੇ ਵਿੱਚ ਹੀ ਸੇਮ ਕੁਆਲਿਟੀ ਹੈ।
ਇਹਦੇ ਵੀ ਗਲਾਸ
ਹਾਂ, ਗਲਾਸ ਨਾਲ ਲਾ ਕੇ ਦਵਾਂਗੇ ਵੀਰ ਜੀ ਇਹਦੇ ਉੱਪਰ।
ਜਿਵੇਂ ਵੀਰੇ ਇਹ ਆਹ ਦਿਖਾ ਰਹੇ ਪਿੱਛੇ ਨਾ, ਇਹ ਵੀ ਕਾਰਨਰ ਹੈ ਨਾ,
ਹਾਂਜੀ, ਇਹ ਵੀ ਵੀਰ ਜੀ 17 ਦੀ ਰੇਂਜ 'ਚ ਆ ਗਿਆ ਸੈੱਟ ਆਪਣੇ ਕੋਲ।
ਪਰ ਇਹਦੇ ਪਿੱਛੇ ਦੇ ਗੱਦੀਆਂ ਨਹੀਂ ਕਿ ਇਦਾਂ ਹੀ ਹੁੰਦਾ ਡਿਜ਼ਾਈਨ?
ਇਹ ਸਵੈਡ ਲੈਦਰ ਆ ਗਈ ਨਾ, ਗੱਦੀਆਂ ਤੋਂ ਬਗੈਰ ਵੀਰ ਜੀ। ਹਾਂ, ਜੇ ਗੱਦੀ ਕੁਸ਼ਨ ਰੱਖਣਾ ਹੈ ਆਪਾਂ ਨੇ ਤਾਂ 100 ਰੁਪਏ ਕੁਸ਼ਨ ਲਗਾਉਂਦੇ ਆਪਾਂ ਜੀ।
ਇਹਦਾ ਡਿਜ਼ਾਈਨ ਇਦਾਂ ਹੀ ਆ। ਹਾਂ, ਠੀਕ ਠੀਕ ਹੈ,
ਤਾਂ ਉਹਦੇ ਕੁਸ਼ਨ ਜਿਵੇਂ 6 ਕੁਸ਼ਨ ਰੱਖਣੇ ਨੇ ਆਪਾਂ ਨੇ ਤਾਂ 600 ਰੁਪਏ ਪਲੱਸ ਹੋ ਜਾਊਗਾ।
ਸਿਰਫ 100 ਰੁਪਏ ਦੇ।
ਹਾਂ, ਸਿਰਫ 100 ਰੁਪਏ ਇੱਕ ਕੁਸ਼ਨ ਦਾ ਲੱਗਦਾ ਹੈਗਾ ਜੀ।
ਮੈਂ ਕਹੂੰਗਾ ਅੱਗੇ ਆਓ ਮਾੜਾ ਨਾ, ਇਹ ਦੇਖੋ ਕਿੰਨਾ ਬਹੁਤ ਹੀ ਪਿਆਰਾ ਕਲਰ ਹੈਗਾ ਨਾ, ਔਰ ਬਹੁਤ ਹੀ ਵਧੀਆ ਡਿਜ਼ਾਈਨ ਆ। ਕਾਰਨਰ ਵੀ ਆ ਔਰ ਫੋਲਡਰ ਵੀ ਇਦਾਂ ਗਲਾਈ ਦੇ ਵਿੱਚ ਵੀ ਹੈਗਾ ਨਾ,
ਹਾਂਜੀ, ਇਹ ਥੋੜੇ ਹੈਵੀ ਸੈੱਟ ਆ ਜਾਂਦੇ ਨੇ।
ਹੈਵੀ ਸੈੱਟ। ਇਹ ਕੈ ਸੀਟਰ ਆ ਵੀਰੇ? ਇਹ
ਇਹ ਵੀਰ ਜੀ ਆਉਂਦਾ 12 ਸੀਟਰ।
12 ਸੀਟਰ ਜੀ।
ਹਾਂ, ਇਹਦੇ ਉੱਪਰ ਵੀ ਗਲਾਸ ਆਉਂਦਾ ਆਪਣਾ। ਇਹ ਜਿਵੇਂ ਹੈਵੀ ਸੈੱਟ ਹੈ, ਆਮ ਮਾਰਕੀਟ ਦੇ ਵਿੱਚ ਕੋਈ 60 ਦਾ, ਕੋਈ 65 ਦਾ, ਦੇਖੋ ਮੈਨੂੰ ਨਹੀਂ ਪਤਾ ਕਿੰਨੇ ਦਾ ਵਿਕਦਾ।
ਠੀਕ ਹੈ ਜੀ।
ਇਹ ਮੰਨ ਲਓ ਜਿਵੇਂ ਮੇਰਾ ਇਹਦਾ ਰੇਟ ਹੈਗਾ ਸੈੱਟ ਦਾ, 2 ਵਾਲੀ ਸੀਟ ਆ ਗਈ ਜੀ ਨਾਲ ਇਹਦੇ ਬੈਕ ਦੇ ਨਾਲ ਦੋ ਚੇਅਰਾਂ ਆ ਗਈਆਂ, ਕਾਰਨਰ ਵੀ ਇਹਦਾ ਬੜਾ ਆ ਗਿਆ 42 ਇੰਚ ਵਾਲਾ, 3-3 ਸੀਟ ਆ ਗਈ, ਨਾਲ ਟੇਬਲ ਵੀ ਬੜਾ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹ ਆਪਾਂ ਨੂੰ 50 ਦੀ ਰੇਂਜ 'ਚ ਪੈਂਦਾ ਸੈੱਟ, ਇਹ 50,000 ਦਾ ਪੈਂਦਾ ਸੈੱਟ।
ਠੀਕ ਹੈ। 50 ਜੀ। ਇਹ ਵੀਰੇ ਮੰਨ ਲਓ ਕੋਈ ਬੰਦਾ ਆਪਣੀ ਵੀਡੀਓ ਦੇਖ ਰਿਹਾ, ਤੁਹਾਡਾ ਸਕਰੀਨ ਤੇ ਅਸੀਂ ਨੰਬਰ ਦੇਣ ਲੱਗੇ ਹਾਂ ਨਾ, ਵੀ ਇਹਨੂੰ ਕੋਈ ਬੰਦਾ ਕਿਤੇ ਬਾਹਰ ਬੈਠਾ, ਜਿਵੇਂ ਕੋਈ foreign country America, Canada, England ਵਗੈਰਾ, ਜਾਂ ਕੋਈ ਇੰਡੀਆ ਦੇ ਵਿੱਚ ਬੈਠਾ ਗਾ, ਉਹ ਤੁਹਾਨੂੰ ਮੰਗਾਉਣਾ ਚਾਹੇ, ਫਿਰ ਉਹਦਾ ਤੁਹਾਡਾ ਕੀ ਪ੍ਰੋਸੀਜਰ ਰੱਖਿਆ ਹੈਗਾ?
ਹੂੰ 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 ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਉਹ ਵੀਰ ਜੀ ਭੇਜ ਦਿੰਦੇ ਆਪਾਂ, ਡਿਲੀਵਰੀ ਚਾਰਜ ਅਲੱਗ ਹੋਊਗਾ ਵੈਸੇ ਇਹਦਾ।
ਅੱਛਾ, ਪੰਜਾਬ ਦਾ।
ਹਾਂ, 50 ਦਾ ਆਪਾਂ ਇਹ ਨਹੀਂ ਹੈਗਾ ਲੋਕਾਂ ਵਾਂਗ ਕਿ 2-3 ਹਜ਼ਾਰ ਰੁਪਏ ਪਹਿਲਾਂ ਫਾਲਤੂ ਦੱਸਦੇ ਆਪਾਂ, ਜਾਂ ਸਾਲਾ ਕਹਿ ਦਈਏ ਕਿ ਡਿਲੀਵਰੀ ਚਾਰਜ ਸਾਡਾ ਵਿੱਚ ਹੈਗਾ ਨਾ, ਉਹ ਡਿਲੀਵਰੀ ਦਾ ਹੈਗਾ।
ਹਾਂ ਹਾਂ, ਬਾਅਦ 'ਚ, ਹਾਂ ਹਾਂ
ਜੇ ਕਿਸੇ ਨੇ 10 ਕਿਲੋਮੀਟਰ ਲੈ ਕੇ ਜਾਣਾ ਹੈਗਾ, 15 ਕਿਲੋਮੀਟਰ ਲੈ ਕੇ ਆਉਣਾ, ਉਹ 500 400 ਜਿੰਨਾ ਵੀ ਖਰਚਾ ਉਹ ਅਲੱਗ ਹੋਊਗਾ ਇਹਦਾ।
ਹਾਂ ਹਾਂ ਜੀ। ਜਿਵੇਂ ਹੁਣ ਤੁਸੀਂ ਬਾਹਰ ਕੋਈ ਬਾਹਰ ਮੰਗਾਵੇ ਬੰਦਾ ਤਾਂ ਉਹ ਵੀ ਤੁਸੀਂ ਕੋਰੀਅਰ ਹੋ ਜਾਂਦਾ ਤੁਹਾਡੇ ਕੋਲ?
ਹਾਂ, ਬਾਹਰ ਵੀ ਚਲਾ ਜਾਂਦਾ ਹੈਗਾ ਜੀ।
ਇੱਕ ਵੀਰ ਦੀ ਗੱਲ ਨੋਟ ਕਰਿਓ ਨਾ, ਵੀਰ ਨੇ ਇੱਕ ਗੱਲ ਕਹੀ ਆ ਕਿ ਵੀ ਅਸੀਂ ਡਿਲੀਵਰੀ ਫ੍ਰੀ ਨਹੀਂ ਦਿੰਦੇ। ਬਹੁਤ ਵੱਡੀ ਗੱਲ ਆ ਹਨਾ, ਇਹ ਵੀ ਗੋਲਮੋਲ ਕਰ ਸਕਦੇ ਸੀ ਹਨਾ। ਫਿਰ ਇੱਕ ਤੁਸੀਂ ਗਾਰੰਟੀ ਦੀ ਗੱਲ ਕਰਦੇ ਹੋ ਹਨਾ, ਦੇਖੋ ਜਿਹੜੇ ਲੋਕਾਂ ਨੇ ਗੱਲ ਕਰਨੀ, ਮੈਂ ਤੁਹਾਨੂੰ ਉਹ ਗੱਲ ਪੁੱਛਣ ਲੱਗਿਆਗਾ ਵੀ ਕਈ ਦੁਕਾਨਾਂ ਇਹੋ ਜਿਹੀਆਂ ਨੇ ਜਿਹੜੀਆਂ ਥੋੜੇ ਟਾਈਮ ਲਈ ਹੁੰਦੇ ਨੇ।
ਹਾਂਜੀ ਹਾਂਜੀ। ਹੂੰ
ਤੁਹਾਡੀ ਕਿੰਨੀ ਕੁ ਪੁਰਾਣੀ ਦੁਕਾਨ ਆ? ਪਹਿਲਾਂ ਮੈਨੂੰ ਇੱਕ ਦੱਸੋ, ਦੇਖੋ ਤੁਸੀਂ ਗਾਰੰਟੀ ਕਹਿ ਦਿੱਤੀ, ਲੋਕਾਂ ਨੇ ਗਾਰੰਟੀ ਮੰਨ ਲਈ, ਜਿਹੜੀ ਲੋਕਾਂ ਨੇ ਗੱਲ ਕਰਨੀ ਉਹ ਮੈਂ ਤੁਹਾਨੂੰ ਗੱਲ ਪੁੱਛਣ ਲੱਗਿਆ ਵੀ ਤੁਹਾਡੀ ਦੁਕਾਨ ਕਿੰਨੀ ਕੁ ਪੁਰਾਣੀ ਹੈ।
ਹੂੰ ਹੂੰ ਹੂੰ
ਜੋ ਮੰਨ ਲਓ ਤੁਸੀਂ ਅੱਜ ਗਾਰੰਟੀ ਦੇ ਕੇ ਸਮਾਨ ਚੁਕਾਤਾ, ਕੱਲ੍ਹ ਨੂੰ ਤੁਹਾਡਾ ਮਹਿੰਗਾ ਸਮਾਨ ਅਗਲੇ ਨੇ ਖਰੀਦ ਲਿਆ, ਕੱਲ੍ਹ ਨੂੰ ਸਮਾਨ ਖਰਾਬ ਹੁੰਦਾਗਾ।
ਹੂੰ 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 ਹੂੰ
ਤੁਹਾਡੀ ਮੈਨੂੰ ਇਹ ਦੁਕਾਨ ਬਾਰੇ ਦੱਸੋ ਪਹਿਲਾਂ, ਤੁਹਾਡੀ ਦੁਕਾਨ ਕਿੰਨੀ ਪੁਰਾਣੀ ਆ?
ਦੇਖੋ ਸਰ, ਆਪਣੀ ਦੁਕਾਨ ਇਹ 2001 ਤੋਂ ਹੈ, 25 ਸਾਲ ਹੋ ਗਏ ਆਪਾਂ ਨੂੰ ਦੁਕਾਨ 'ਤੇ, ਇਸੇ ਜਗ੍ਹਾ 'ਤੇ ਬੈਠੇ ਆਪਾਂ, ਠੀਕ ਹੈ ਨਾ?
25 ਸਾਲ ਹੋ ਗਏ। ਅੱਛਾ ਜੀ,
ਠੀਕ ਹੈ, ਕੋਈ ਦਿੱਕਤ ਆਉਂਦੀ ਹੈ ਕਸਟਮਰ ਨੂੰ, ਬਕਾਇਦਾ ਅਸੀਂ ਬਿੱਲ 'ਤੇ ਵੀ ਲਿਖ ਕੇ ਦਿੰਦੇ ਆਂਗੇ, ਠੀਕ ਹੈ ਨਾ?
ਠੀਕ ਹੈ ਜੀ,
ਜਿੰਨੀ ਵੀ ਗਾਰੰਟੀ ਹੈ ਅਸੀਂ ਉਸੇ ਚੀਜ਼ ਦੀ ਗਾਰੰਟੀ ਦਿੰਦੇ ਹਾਂ। ਇਹ ਨਹੀਂ ਹੈਗਾ ਲੋਕਾਂ ਵਾਂਗੂ ਕਹਿ ਦਈਏ ਅਸੀਂ ਕਿ ਕੱਪੜੇ ਦੀ ਵੀ ਗਾਰੰਟੀ ਦਿੰਦੇ ਹਾਂ, ਨਾ, ਕੱਪੜੇ ਦੀ ਕਿਸੇ ਦੀ ਨਹੀਂ ਗਾਰੰਟੀ ਆਉਂਦੀ, ਚਾਹੇ ਤੁਸੀਂ 200 ਰੁਪਏ ਮੀਟਰ ਵਾਲਾ ਲਗਾ ਲਓ, ਚਾਹੇ 1500 ਰੁਪਏ ਮੀਟਰ ਵਾਲਾ ਲਗਾ ਲਓ, ਕਿਸੇ ਕੱਪੜੇ ਦੀ ਕੋਈ ਗਾਰੰਟੀ ਨਹੀਂ ਆਉਂਦੀ ਇਹ ਚੀਜ਼ਾਂ ਦੀ।
ਠੀਕ ਹੈ ਜੀ। ਇਹ ਆ ਗਿਆ ਵਿਆਹ ਦਾ ਸਮਾਨ ਹਨਾ।
ਹੂੰ
ਇਦੋਂ ਬਿਨਾਂ ਵਿਆਹ ਦੇ ਵਿੱਚ ਜਿਵੇਂ ਅਲਮਾਰੀ ਹੋ ਗਈ, ਪੇਟੀ ਹੋ ਗਈ, ਹੋਰ ਸਮਾਨ ਹੋ ਗਿਆ, ਉਹ ਆਪਾਂ ਦੂਸਰੇ ਸਟੋਰ 'ਚ ਆਪਣੇ ਆ ਜਾਓ।
ਹਾਂਜੀ ਹਾਂਜੀ ਹਾਂ, ਉਹ ਦੂਸਰੇ ਸਟੋਰ 'ਚ ਆ ਜਾਓ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ।
ਆਪਾਂ ਵੀਰ ਜੀ ਉਹਨਾਂ ਦੇ ਉਧਰ ਦੂਸਰੇ ਸਟੋਰ ਚੱਲਦੇ ਹਾਂ, ਕਰਦੇ ਹਾਂ ਆਪਾਂ ਗੱਲਬਾਤ ਸਿੰਘ। ਵੀਰ ਹੋਣਾ ਕੋਲੇ ਕੁਆਲਿਟੀ ਤੇ ਕੁਆਂਟੀਟੀ ਬਹੁਤ ਜ਼ਿਆਦਾ ਗੀ, ਠੀਕ ਹੈ ਨਾ, ਬਹੁਤ ਵਧੀਆ ਸਮਾਨ ਆ ਔਰ ਬਹੁਤ ਵੱਡੀ ਗਿਣਤੀ 'ਚ। ਹੁਣ ਆਪਾਂ ਲੈ ਕੇ ਆਏ ਤੁਹਾਨੂੰ ਟੇਬਲ ਦੇ ਕੋਲੇ, ਡਰੈਸਿੰਗ ਟੇਬਲ ਦੇ। ਵੀਰੇ ਇਹ ਕਿੰਨੇ ਟੇਬਲ ਹੈ, ਕੈ ਕੁਰਸੀਆਂ ਦਾ ਹੈ? 8 6 ਕੁਰਸੀ ਦਾ ਜੀ।
ਇਹ 6 ਕੁਰਸੀ ਆ ਗਿਆ ਵੀਰ ਜੀ ਡਾਈਨਿੰਗ ਟੇਬਲ, ਇਹ ਟਾਹਲੀ ਤੇ ਸਾਗਵਾਨ ਦਾ ਬਣਦਾ ਹੈਗਾ।
ਅੱਛਾ ਜੀ, ਟਾਹਲੀ ਸਾਗਵਾਨ ਜੀ।
ਹਾਂ, ਇਹਨੂੰ ਅਸੀਂ ਲਗਜ਼ਰੀ ਕਹਿ ਦਿੰਦੇ ਹਾਂ। ਬੈਕ ਇਹਦੀ ਸਾਰੀ ਫਿਨਿਸ਼ਿੰਗ ਇਹਦੀ ਜੀ।
ਹਾਂਜੀ ਹਾਂ, ਮੈਂ ਕਹੂੰਗਾ ਥੋੜਾ ਨੇੜੇ ਆ ਕੇ ਦਿਖਾਇਓ, ਬੜੀ ਪਿਆਰੀ ਹੈ ਨਾ ਚੇਅਰ, ਬਹੁਤ ਪਿਆਰੀ ਹੈ ਪਿੱਛੋਂ।
ਇਹਨੂੰ ਕਾਰਵਿੰਗ ਸੈੱਟ ਵੀ ਕਹਿ ਦਿੰਦੇ ਹਾਂ ਆਪਾਂ ਜੀ, ਕਾਰਵਿੰਗ ਚੇਅਰ ਕਹਿ ਦਿੰਦੇ ਹਾਂ ਆਪਾਂ ਇਹਨੂੰ।
ਅੱਛਾ ਜੀ। ਵੀਰੇ ਟਾਹਲੀ ਤੇ ਸਾਗਵਾਨ ਕੋਈ ਲੱਗਣ ਲੁੱਗਣ ਦੀ ਆਪਸ਼ਨ ਤਾਂ ਹੈ ਨਹੀਂ ਨਾ ਜੀ?
ਇਹਦੀ ਵੀਰ ਜੀ 2 ਸਾਲ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਕੋਈ ਸਿਉਂਕ ਲੱਗਦਾ, ਘੁਣਾ ਲੱਗਦਾ ਹੈਗਾ, ਆਪਾਂ ਪੀਸ ਚੇਂਜ ਕਰਕੇ ਦੇ ਦਿੰਦੇ ਹਾਂ ਕਸਟਮਰ ਨੂੰ।
ਤੇ ਜਿਹੜਾ ਟੇਬਲ ਹੈ ਇਹ ਵੀ ਟਾਹਲੀ ਦਾ ਹੈਗਾ ਜੀ?
ਕੱਲਾ ਪਾਵਾ ਟਾਹਲੀ ਦਾ ਹੁੰਦਾ ਵੀਰ ਜੀ, ਕੱਲਾ ਪਾਵਾ ਟਾਹਲੀ ਦਾ ਹੁੰਦਾ ਹੈਗਾ।
ਪਾਵਾ ਟਾਹਲੀ ਦਾ,
ਬਾਕੀ ਜਿਹੜਾ ਡਾਈਨਿੰਗ ਉੱਪਰਲਾ ਹਿੱਸਾ ਇਹਦਾ, ਇਹ ਬੋਰਡ ਪਲਾਈ ਦਾ ਬਣਦਾ ਹੈਗਾ ਜੀ।
ਬੋਰਡ ਪਲਾਈ ਦਾ ਹੁੰਦਾ ਹੈ।
ਹਾਂ, ਗਲਾਸ ਦੇ ਵਿੱਚ ਜਿਹੜਾ ਗਲਾਸ ਰੱਖਿਆ ਆਪਣੇ ਕੋਲ, ਇਹ 'ਚ ਆਪਾਂ ਡਿਜ਼ਾਈਨਿੰਗ ਹੋਰ ਵੀ ਲੈ ਸਕਦੇ ਹਾਂ।
ਹਾਂਜੀ ਹਾਂ। ਅੱਛਾ ਜੀ।
ਤਕਰੀਬਨ ਘੱਟੋ ਘੱਟ 40-50 ਡਿਜ਼ਾਈਨਿੰਗ ਤਾਂ ਆਪਣੇ ਕੋਲ ਹਾਜ਼ਰ ਪਏ ਹੁੰਦੇ ਨੇ।
ਟੇਬਲ ਆਪਣੇ ਡਿਜ਼ਾਈਨ ਮਨਪਸੰਦ ਹੈ ਜੀ।
ਹਾਂ, ਇਕੱਲਾ ਉੱਪਰਲਾ ਉੱਪਰਲਾ ਗਲਾਸ ਚੇਂਜ ਹੋ ਜਾਂਦਾ ਜੀ ਆਪਣਾ।
ਠੀਕ ਹੈ ਵੀਰੇ। ਇੱਕ ਇਹ ਟੇਬਲ, ਡਰੈਸਿੰਗ ਟੇਬਲ ਆ, ਕੁਰਸੀ, ਚੇਅਰ ਬੜੀ।
ਹਾਂਜੀ, ਜਿਵੇਂ ਇਹ ਵਾਲਾ ਆ ਗਿਆ ਡਾਈਨਿੰਗ ਟੇਬਲ ਆਪਣਾ, ਇਹ ਆਪਣਾ ਨਿੰਮ ਤੇ ਟੇਕ ਦਾ ਬਣਦਾ ਹੈਗਾ ਜੀ।
ਹਾਂਜੀ, ਠੀਕ ਹੈ ਜੀ।
ਇਹ ਵਾਲਾ ਮਿਕਸ, ਇਹਦੀ ਰੇਂਜ ਹੈ ਜਿਹੜੀ ਜਿਵੇਂ ਆਮ ਕਸਟਮਰ ਦੇ ਆਪਾਂ ਲਾਉਣੀ ਹੋਵੇ ਤਾਂ 20,000 ਦੀ ਰੇਂਜ 'ਚ ਇਹ ਡਾਈਨਿੰਗ ਆਪਾਂ ਨੂੰ ਤਿਆਰ ਮਿਲ ਜਾਂਦਾ ਹੈਗਾ।
ਹਾਂਜੀ, ਤੇ ਇਹ ਸੀਸਾ ਦਾ 3D ਹੈ ਜੀ
ਹਾਂ, ਸ਼ੀਸ਼ਾ 3D ਆਉਂਦਾ ਜੀ ਇਹ ਵਾਲਾ। ਇਹਦੇ ਵਿੱਚ ਡਿਜ਼ਾਈਨਿੰਗ ਆਪਾਂ ਸ਼ੀਸ਼ੇ ਦੀ ਕੋਈ ਵੀ ਲਗਾ ਸਕਦੇ ਹਾਂਗਾ।
ਉਹ? ਠੀਕ ਹੈ ਜੀ।
40-50 ਡਿਜ਼ਾਈਨਿੰਗ ਨੇ ਇਹਦੇ ਵਿੱਚ, ਕੋਈ ਵੀ ਆਪਣੀ ਚੋਇਸ ਹੈ ਉਹ ਤੁਹਾਨੂੰ ਦਿਖਾ ਦਾਂਗੇ ਆਪਾਂ, ਕੋਈ ਵੀ ਚੇਂਜ ਕਰ ਸਕਦੇ ਆਪਾਂ।
ਆ ਦੇਖ ਸਕਦੇ ਹੋ ਨਾ, 3D ਤੇ ਇਦਾਂ ਲੱਗਦਾ ਨਾ ਜਿਵੇਂ ਪੱਤੇ ਪਏ ਹੁੰਦੇ ਨੇ ਉੱਪਰ ਰੱਖੇ ਹੋਏ, ਇਹਨੂੰ 3D ਕਹਿੰਦੇ ਨੇ ਵੀਰ ਜੀ। ਤੇ ਬਹੁਤ ਵਧੀਆ ਡਿਜ਼ਾਈਨ ਨੇ ਵੀਰ ਉਹਨਾਂ ਦੇ। ਨੰਬਰ ਅਸੀਂ ਵੀਰ ਜੀ ਨੂੰ ਸਕਰੀਨ ਦੇ ਥੱਲੇ ਚੱਲ ਰਿਹਾ ਨਾ, ਅਗਰ ਤੁਸੀਂ ਮਾਲ ਖਰੀਦਣ ਲੱਗੇ ਹੋ ਨਾ, ਇੱਕ ਵਾਰ ਫੋਨ ਕਰਕੇ ਵੀਰ ਜੀ ਉਹਨਾਂ ਨਾਲ ਗੱਲ ਜ਼ਰੂਰ ਕਰ ਲਿਓ। ਤੁਹਾਡਾ ਫ੍ਰੀ ਦਾ ਫੋਨ ਆ, ਕੋਈ ਪੈਸਾ ਨਹੀਂ ਲੱਗਣਾ, ਪਰ ਮੇਰੇ ਹਿਸਾਬ ਨਾਲ ਤੁਹਾਡਾ ਫਾਇਦਾ ਬਹੁਤ ਵੱਡਾ ਹੋ ਜਾਣਾਗਾ। ਪੈਸਾ ਤੁਹਾਡਾ ਖਰਚ ਕੋਈ ਨਹੀਂ ਹੋਣਾ ਫੋਨ ਕਰਨ ਤੇ, ਫਾਇਦਾ ਤੁਹਾਡਾ ਬਹੁਤ ਹਜ਼ਾਰਾਂ ਦੇ ਵਿੱਚ ਹੋ ਜਾਣਾਗਾ ਔਰ ਸਮਾਨ ਤੁਹਾਨੂੰ ਬਹੁਤ ਵਧੀਆ ਮਿਲਣ ਵਾਲਾਗਾ।
ਬਾਕੀ ਕੋਈ ਵੀ ਕੁਆਲਿਟੀ ਹੈਗੀ ਆਪਾਂ ਲੈ ਸਕਦੇ ਹਾਂ, ਕੋਈ ਐ ਨਹੀਂ ਹੈਗਾ।
ਹਾਂਜੀ,
ਸਟਾਰਟਿੰਗ 20 ਤੋਂ ਹੋ ਜਾਂਦੀ ਹੈ ਡਾਈਨਿੰਗ ਟੇਬਲ ਦੀ।
ਠੀਕ ਹੈ ਜੀ।
ਮੇਰੇ ਕੋਲ 35, 40, 50, ਇਹਦੇ ਵਿੱਚ ਮਾਰਬਲ ਵਾਲਾ ਵੀ ਮਿਲ ਜਾਂਦਾ ਆਪਾਂ।
ਉਹ ਕਹਿੰਦੇ ਵੀ ਜਿਹੋ ਜਿਹਾ ਮਿੱਠਾ ਪਾ ਲਓਗੇ ਉਹ ਜਿਹਾ ਸਵਾਦ ਆ ਜਾਊਗਾ।
ਹਾਂ, ਜਿਸ ਤਰ੍ਹਾਂ ਆਪਾਂ ਹੋਣਾ ਵੀ ਮਿੱਠੇ ਵਾਲਾ ਕੰਮ ਹੀ ਹੈ ਜੀ ਇਹ।
ਹਾਂ, ਠੀਕ ਠੀਕ ਹੈ। ਯਾਨੀ ਕਿ ਜਦੋਂ ਦੇਖੋ ਵੀਰ ਨੇ ਇੱਕ ਪਾਰਦਰਸ਼ੀ ਗੱਲ ਕੀਤੀ ਹੈ, ਸਾਫ਼ ਗੱਲ ਕੀਤੀ ਹੈ ਵੀ ਜਿਹੜਾ ਟੇਬਲ ਆਗਾ, ਟੇਬਲ ਦੇ ਪਾਵੇ ਇਕੱਲੇ ਟਾਹਲੀ ਦੇ ਨੇ, ਬਾਕੀ ਉੱਪਰ ਬੋਰਡ ਦਾ ਲੱਗਿਆ ਪਿਆ। ਐਦਾਂ ਝੂਠ ਨਹੀਂ ਬੋਲਿਆ ਜਾਂਦਾ ਵੀ ਪਾਵਾ ਇਹ ਟੇਬਲ ਹੀ ਪੂਰਾ ਟਾਹਲੀ ਦਾ ਹੈਗਾ, ਠੀਕ ਹੈ ਨਾ। ਆਜੋ ਵੀਰ ਉਹਨਾਂ ਦਾ ਆਪਾਂ ਦੂਸਰੇ ਉਧਰ ਚੈੱਕ ਕਰਦੇ ਹਾਂ ਕਿ ਵਿਆਹ ਸ਼ਾਦੀ ਦੇ ਸਮਾਨ ਦੀ, ਹੈ ਨਾ। ਜੇਕਰ ਆਪਾਂ ਵਿਆਹ ਸ਼ਾਦੀ ਦੇ ਸਮਾਨ ਦੀ ਗੱਲ ਕਰਦੇ ਹਾਂ ਤਾਂ ਬੈੱਡਾਂ ਤੋਂ ਇਲਾਵਾ ਵਿਆਹ ਦਾ ਸਮਾਨ ਪੂਰਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਅਗਲਾ ਹਰ ਇੱਕ ਭਾਲਦਾ ਕਿ ਇੱਕ ਛੱਤ ਦੇ ਥੱਲੇ ਸਾਨੂੰ ਸਮਾਨ ਮਿਲ ਜਾਵੇ। ਜਿਵੇਂ ਹੁਣ ਬੈੱਡਾਂ ਦਾ ਆਪਣਾ ਕੀ ਰੇਟ ਤੋਂ ਸਟਾਰਟ ਹੋ ਜਾਂਦਾ?
ਹੂੰ ਹੂੰ
ਕਿਉਂ ਦੇਖੋ ਇਹਦੇ ਵਿੱਚ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ, ਗਰੀਬ ਵੀ ਨੇ, ਅਮੀਰ ਵੀ ਨੇ, ਠੀਕ ਹੈ ਨਾ।
ਹੂੰ।
ਕਿਸੇ ਨੇ ਮਜਬੂਰੀ ਬਸ ਕਰਨਾ ਹੁੰਦਾ, ਕਿਸੇ ਨੇ ਸ਼ੌਂਕ ਦੇ ਨਾਲ ਕਰਨਾ ਹੁੰਦਾ ਗਾ। ਤੇ ਆਪਣਾ ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ ਇਹ
ਬੈੱਡ ਦੀ ਰੇਂਜ ਤਾਂ ਵੈਸੇ ਵੀਰ ਜੀ ਆਪਣੇ ਕੋਲ 9000 ਤੋਂ ਪੇਟੀ ਬੈੱਡ ਸ਼ੁਰੂ ਹੋ ਜਾਂਦਾ ਹੈਗਾ।
ਪੇਟੀ ਬੈੱਡ? 9000 ਤੋਂ ਜੀ।
ਹਾਂ, 9000 ਤੋਂ ਪੇਟੀ ਬੈੱਡ ਸ਼ੁਰੂ ਹੋ ਜਾਂਦਾ।
ਅੱਛਾ ਜੀ।
ਜਿਵੇਂ ਆਪਣੇ ਕੋਲ ਜਿਵੇਂ ਆਹ ਡਿਜ਼ਾਈਨ ਲੱਗਿਆ ਹੋਇਆ ਹੈਗਾ, ਇਹ ਬਾਕਸ ਬੈੱਡ ਹੈ ਜਿਵੇਂ ਆਪਣੇ ਕੋਲ, ਇਹ 10,000 ਦੀ ਰੇਂਜ 'ਚ ਪੈਂਦਾ ਹੈਗਾ ਇਹ ਵਾਲਾ ਡਿਜ਼ਾਈਨ ਜੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਜਿਹੜੀ ਡਿਜ਼ਾਈਨਿੰਗ ਆਪਣੇ ਕੋਲ ਹੈਗਾ ਥੋੜ੍ਹੀ ਜਿਹੀ ਘੱਟ ਵਾਲੀ 9.5 ਵਾਲੀ ਪਈ ਹੈ, 10.5 ਵਾਲੀ।
ਠੀਕ ਹੈ ਜੀ।
ਸਟਾਰਟਿੰਗ ਐ ਮੰਨ ਕੇ ਚੱਲੋ ਬੈੱਡ ਆਪਣਾ 9.5 ਤੋਂ ਹੋ ਜਾਂਦਾ ਹੈ ਮੰਨ ਲਓ।
ਠੀਕ ਹੈ, ਠੀਕ ਹੈ ਜੀ।
ਇਸ ਤੋਂ ਉੱਪਰ ਜਾਂਦੇ ਹਾਂ ਜਦੋਂ ਆਪਾਂ, ਫਿਰ ਆਪਣੇ ਕੋਲ 9 ਫੁੱਟੀ ਬੈਕ ਆ ਗਈ ਵੀਰ ਜੀ, ਜਿਵੇਂ ਇਹ ਵਾਲਾ ਬੈੱਡ ਆ ਗਿਆ।
ਅੱਛਾ ਜੀ। ਇਹ ਜੀ ਬੈਕ ਹੈ ਜੀ 9 ਫੁੱਟ ਦੀ ਹੈ ਜੀ।
ਹਾਂਜੀ, ਇਹਦੀ ਜਿਹੜੀ ਲੰਬਾਈ ਹੈਗੀ, ਲੰਬਾਈ ਵੀ 5.5 ਆ ਗਈ ਇਸ ਬੈੱਡ ਦੀ, 5.5 ਫੁੱਟ ਹੈ ਜੀ।
ਅੱਛਾ ਜੀ। ਉੱਪਰ ਨੂੰ ਲੰਬਾਈ ਉਚਾਈ 5.5, ਲੰਬਾਈ 9 ਫੁੱਟ ਜੀ।
ਹਾਂ, ਉਚਾਈ 5.5 ਆ ਗਈ ਜੀ ਇਹਦੀ, ਲੰਬਾਈ 9 ਫੁੱਟ ਹੁੰਦੀ ਹੈ ਇਹਦੀ। ਜਿਵੇਂ ਇਹ ਵਾਲਾ ਬੈੱਡ ਹੈ ਆਪਣੇ ਕੋਲ, ਇਹ 16,000 ਦੀ ਰੇਂਜ 'ਚ ਆ ਗਿਆ ਇਹ ਵਾਲਾ ਬੈੱਡ ਜੀ।
ਹਾਂ, 16,000 ਦੀ ਜੀ।
ਫਿਰ ਇਸ ਤੋਂ ਬਾਅਦ ਆਪਾਂ ਜਾਂਦੇ ਹਾਂ, ਜਿਵੇਂ ਛੋਟਾ ਆ ਜਾਂਦਾ, ਇਹਨੂੰ 7 ਫੁੱਟ ਦੀ ਬੈੱਡ ਕਹਿ ਦਿੰਦੇ ਆਪਾਂ, ਆਹ ਵਾਲੀ ਬੈਕ ਨੂੰ ਇੱਦਾਂ।
ਅੱਛਾ ਜੀ। ਅੱਛਾ ਜੀ।
ਇਹ 7 ਫੁੱਟ ਦੀ ਹੋ ਗਈ ਜੀ।
ਇਹ 7 ਫੁੱਟ ਦੀ ਬੈਕ ਆ, ਉਚਾਈ 4.5 ਆ ਜਾਂਦੀ ਹੈ, ਉਚਾਈ 4.5 ਆ ਗਈ ਜੀ।
ਇਹਦੀ ਉਚਾਈ ਕਿੰਨੀ ਰਹਿੰਦੀ ਜੀ? 4.5 ਉਚਾਈ ਆ ਜਾਂਦੀ ਹੈ।
ਜਿਵੇਂ ਇਹ ਵਾਲਾ ਬਾਕਸ, ਸਾਰੇ ਬਾਕਸ ਬੈੱਡ ਨੇ ਜੀ ਇਹ ਵਾਲੇ, ਪੇਟੀ ਬੈੱਡ ਕਹਿ ਦਿੰਦੇ ਆਪਾਂ।
ਤੇ ਇਹ ਹੁੰਦੇ ਨੇ ਬਾਕਸ ਬੈੱਡ ਹੀ ਸਾਰੇ, ਜਿਨ੍ਹਾਂ ਨੂੰ ਆਪਾਂ ਪੰਜਾਬੀ ਚ ਪੇਟੀ ਬੈੱਡ ਕਹਿੰਦੇ ਨੇ।
ਹੁਣ ਜਿਵੇਂ ਇਹ ਵਾਲਾ ਸਟਾਰਟ ਹੋ ਜਾਂਦਾ ਬੈੱਡ ਆਪਣੇ ਕੋਲ, ਇਹ 10,000 ਤੋਂ ਹੋ ਜਾਂਦਾ ਹੈਗਾ।
ਠੀਕ ਹੈ ਜੀ।
ਜਿਵੇਂ ਬਾਰਡਰ ਲੱਗਿਆ ਲੈਣਾ ਆਪਾਂ ਨੇ 10,000 ਦਾ, ਬਿਨਾਂ ਬਾਰਡਰ ਤੋਂ ਲੈਣਾ ਆਪਾਂ ਨੇ ਤਾਂ 9,000 ਦੀ ਰੇਂਜ 'ਚ ਆ ਜਾਊਗਾ ਬਾਕਸ ਬੈੱਡ।
ਵੀ ਜੀ ਇੱਕ ਤੁਹਾਡੀ ਗੱਲ ਵਿਚਾਲੇ ਆ ਗਈ ਵੀ ਹੁਣ ਇੱਕ ਸਸਤਾ ਹੀ ਹੋਊ, ਸਸਤੇ ਨਾਲੋਂ ਤੇ ਦੇਖਿਆ ਜਾਵੇ ਕਿ ਜਦ ਤੁਹਾਡੀ ਮਜ਼ਬੂਤੀ ਹੁੰਦੀ ਹੈ, ਤੁਸੀਂ ਇਹ।
ਸਾਰਾ ਬੋਰਡ ਹੈਗਾ ਵੀਰ ਜੀ ਇਹਦੇ ਵਿੱਚ ਲੱਗਿਆ, ਚਾਹੇ ਤੁਸੀਂ ਵਿੱਚ ਵੜ ਜਾਓ ਬਕਸੇ ਦੇ ਵਿੱਚ,
ਅੱਛਾ ਜੀ। ਅੱਛਾ ਅੱਛਾ ਜੀ।
ਚਾਹੇ ਤੁਸੀਂ ਉਹ 9,000 ਵਾਲਾ ਲੈ ਲਓ, ਚਾਹੇ 9.5 ਵਾਲਾ ਲੈ ਲਓ, ਚਾਹੇ ਆਪਾਂ 12 ਵਾਲਾ ਲੈ ਲਓ, 15 ਵਾਲਾ ਲੈ ਲਓ, 16 ਵਾਲਾ ਲੈ ਲਓ, ਕਿਵੇਂ ਮਰਜ਼ੀ ਵਿੱਚ ਵੜ ਜਾਓ, ਸਾਰਾ 0.75 ਇੰਚੀ ਬੋਰਡ ਲੱਗਦਾ ਹੈਗਾ ਇਹਦੇ ਵਿੱਚ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਕੋਈ ਐ ਨਹੀਂ ਹੈਗਾ ਕੋਈ ਪਤਲੀ ਪਲਾਈ ਘੁਮਾ ਕੇ ਆਪਾਂ ਨੇ ਉੱਪਰੋਂ ਕੋਈ ਚੌੜਾ ਦਿਖਾਤਾ ਨਾ।
ਠੀਕ ਹੈ ਜੀ।
ਉਹ ਚਾਹੇ ਤੁਸੀਂ 9.5 ਵਾਲਾ ਲਓਗੇ ਬੈੱਡ, ਉਹਦੇ ਵੀ ਇਹੀ ਬੋਰਡ ਲੱਗਿਆ ਹੋਇਆ।
ਠੀਕ ਹੈ ਜੀ।
ਫਰਕ ਪੈਂਦਾ ਇਕੱਲਾ ਡਿਜ਼ਾਈਨਿੰਗ ਦਾ ਇਹਨਾਂ ਦਾ, ਹਾਂ ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ ਹੈਗਾ, ਹੋਰ ਕੋਈ ਫਰਕ ਨਹੀਂ ਹੈਗਾ।
ਡਿਜ਼ਾਈਨ ਦਾ ਜੀ।
ਹੁਣ ਫੇਰ ਆਉਂਦੇ ਆਪਾਂ ਇਹਦੇ ਗੱਦੇ ਦੇ ਵਿੱਚ ਆ ਜਾਂਦੇ ਆ ਜੀ।
ਹਾਂਜੀ ਹਾਂਜੀ।
ਹੁਣ ਗੱਦਾ ਹੈਗਾ ਬੈੱਡ ਦਾ 2000 ਤੋਂ ਸ਼ੁਰੂ ਹੋ ਜਾਂਦਾ ਹੈਗਾ ਜੀ।
ਠੀਕ ਹੈ ਜੀ।
2000 ਵਾਲਾ ਪਿਆ, 2500 ਦਾ ਪਿਆ, 3000 ਦਾ ਪਿਆ। ਜਿਵੇਂ ਆਮ ਵਰਗ ਨੇ ਕੋਈ ਲੈਣਾ ਹੈ, ਗਰੀਬ ਦਬਕੇ ਨੇ ਲੈਣਾ ਹੈਗਾ, ਉਹ ਆਪਣੇ ਕੋਲ ਪੈਕੇਜ ਵੀ ਆ ਜਾਂਦਾ ਹੈਗਾ 35 ਤੋਂ 40,000 ਦਾ।
ਹਾਂ ਹਾਂ, ਉਹਦੇ ਹਿਸਾਬ ਨਾਲ। ਠੀਕ ਹੈ ਜੀ।
ਉਹਦੇ 'ਚ ਬੈੱਡ ਆ ਗਿਆ, ਸੋਫਾ ਆ ਗਿਆ, ਅਲਮਾਰੀ ਆ ਗਈ, ਗੱਦੇ ਆ ਗਏ, ਪ੍ਰੈਸ ਟੇਬਲ ਆ ਗਿਆ।
ਠੀਕ ਹੈ ਜੀ।
ਇਹ 35 ਤੋਂ 40 ਦੀ ਰੇਂਜ ਦੇ ਵਿੱਚ ਇਹ ਆਈਟਮਾਂ ਆ ਜਾਂਦੀਆਂ ਨੇ।
ਜਾਣੀ ਕਿ 50,000 ਤੋਂ ਥੱਲੇ ਥੱਲੇ ਵਧੀਆ ਵਧੀਆ ਵਧੀਆ, ਜਾਣੀ ਕਿ ਹਾਂ ਵਧੀਆ ਚੀਜ਼ ਮਿਲ ਜਾਂਦੀ ਹੈ ਜੀ।
50,000 ਤਾਂ ਬਹੁਤ ਜ਼ਿਆਦਾ ਜੀ। ਹਾਂ ਹਾਂ ਹਾਂ, ਬਹੁਤ ਵਧੀਆ ਚੀਜ਼ ਮਿਲ ਜਾਂਦੀ ਹੈ।
ਤੇ ਇਹ ਵੀਰੇ ਜਿਵੇਂ ਇਹ ਆ ਬੈੱਡ ਤੁਹਾਡਾ ਨਾ ਬਹੁਤ ਵਧੀਆ ਫੈਂਸੀ ਬਣਿਆ ਹੋਇਆ ਹੈ ਨਾ।
ਜਿਵੇਂ ਇਹ ਬਾਕਸ ਬੈੱਡ ਆ ਗਿਆ ਜੀ ਆਪਣੇ ਕੋਲ, ਇਹ 14.5 ਦੀ ਰੇਂਜ 'ਚ ਆ ਗਿਆ ਇਹ ਵਾਲਾ ਡੇਨ।
ਹਾਂਜੀ। ਅੱਛਾ ਜੀ।
ਇਹਦੀ ਬੈਕ ਵੀ 4.5 ਹੀ ਹੈ, ਇਹ ਬੈਕ 4.5 ਹੈ।
ਅੱਛਾ, ਬੈਕ 4.5 ਜੀ। ਇਹ ਵੀਰੇ ਇੱਕ ਜਿਹੜੇ ਆ ਖਾਨੇ ਤੇ ਕੀ ਬਣੀਆਂ ਨੇ, ਇਹਨੂੰ ਤੁਸੀਂ ਕੀ?
ਇਹਨੂੰ ਸੈਟੀਆਂ ਕਹਿੰਦੇ ਆਪਾਂ ਬੈੱਡ ਦੀ।
ਸੈਟੀਆਂ।
ਹਾਂ, ਇਹ ਸੈਟੀਆਂ ਦੇ ਨਾਲ ਅਟੈਚ ਹੀ ਹੁੰਦਾ ਹੈਗਾ।
ਠੀਕ ਹੈ ਜੀ।
ਸੈਟੀਆਂ ਦੇ ਨਾਲ ਇਹਦਾ ਰੇਟ 14,500 ਹੈ। ਬਿਨਾਂ ਸੈਟੀਆਂ ਤੋਂ ਆਪਾਂ ਛੋਟਾ ਸਾਈਜ਼ ਲੈ ਲੈਂਦੇ ਇਹਦਾ, ਫਿਰ ਇਹੀ ਬੈੱਡ 10 ਤੋਂ 11 ਦੀ ਰੇਂਜ 'ਚ ਰਹਿ ਜਾਂਦਾ ਹੈਗਾ ਜੀ ਇਹ ਵਾਲਾ।
ਅੱਛਾ ਜੀ। ਠੀਕ ਹੈ। ਇਹ ਸੈਂਟੀ ਦੇ ਕੰਮ ਜਿਵੇਂ ਕੋਈ ਟੈਲੀਫੋਨ ਵਗੈਰਾ ਹਨਾ ਜਾਂ ਕੋਈ ਲੈਂਪ ਵਗੈਰਾ।
ਕੁਛ ਰੱਖ ਲਓ ਜੀ ਵਾਲਾ। ਹਾਂ ਹਾਂ, ਟੈਲੀ ਲੱਗੀ ਹੋਈ ਹੈ ਵਿੱਚ ਇਹਦੇ ਜੀ, ਹੈਂਡਲ ਲੱਗਿਆ ਸਾਰਾ, ਸਭ ਮਜ਼ਬੂਤੀ ਵਾਲਾ ਕੰਮ ਹੈ, ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਕਿਸੇ ਨੂੰ ਇਹ ਪ੍ਰਕਾਰ ਦੀ।
ਹਾਂ, ਅੱਛਾ ਜੀ। ਠੀਕ ਹੈ ਜੀ। ਠੀਕ ਹੈ ਵੀਰੇ, ਇਹ ਜਿਹੜਾ ਸਮਾਨ ਹੈਗਾ ਇਹ ਕੀ ਤੁਸੀਂ ਕਿਤੋਂ ਖਰੀਦਦੇ ਹੋ
ਨਹੀਂ, ਇਹ ਸਾਰਾ ਆਪਣੇ ਕੋਲ ਅੰਦਰ ਆਪਣੀ ਕੋਲ ਮੈਨੂਫੈਕਚਰਿੰਗ ਹੈ ਇਹਦੀ, ਸਾਰੇ ਅੰਦਰੋਂ ਹੀ ਬਣਦਾ ਸਾਰਾ, ਇਹ ਇੱਥੇ ਲੱਗ ਜਾਂਦਾ ਹੈਗਾ ਕਿ ਕੋਈ ਬਾਹਰਲੀ ਆਪਣੇ ਕੋਲ ਕੋਈ ਕੁਆਲਿਟੀ ਨਹੀਂ ਹੈਗੀ।
ਤੁਹਾਡੀ? ਠੀਕ ਠੀਕ
ਚਾਹੇ ਆਪਣੇ ਕੋਲ ਬੈੱਡ ਹੈਗਾ, ਚਾਹੇ ਕੋਈ ਸੋਫਾ ਹੈਗਾ, ਚਾਹੇ ਅਲਮੀਰਾ ਵਗੈਰਾ, ਸਾਰੀ ਇੱਥੇ ਹੀ ਤਿਆਰ ਹੁੰਦੀ ਹੈਗੀ। ਇੱਥੇ ਹੀ ਵਾਲਾ ਆਪਦੇ ਹਿਸਾਬ ਨਾਲ ਕੋਈ ਛੋਟਾ ਤਿਆਰ ਕਰਨਾ, ਬੜਾ ਤਿਆਰ ਕਰਨਾ, ਅਗਲੇ ਨੂੰ ਕੁਆਲਿਟੀ ਦਿਖਾ ਕੇ, ਡਿਜ਼ਾਈਨਿੰਗ ਦਿਖਾ ਕੇ ਆਪਾਂ ਇੱਥੇ ਹੀ ਤਿਆਰ ਕਰ ਦਿੰਦੇ ਹਾਂ ਜੀ ਉਹਨੂੰ, ਇਹ ਚੀਜ਼ ਨੇ।
ਠੀਕ ਹੈ। ਜਿਵੇਂ ਇਹ ਬੈੱਡ ਇਹ ਵੀ ਇਹੀ ਰੇਂਜ 'ਚ ਰਹਿ ਜਾਂਦਾ ਜੀ?
ਹਾਂਜੀ ਹਾਂ, ਇਹਦੇ ਵਿੱਚ ਡਿਜ਼ਾਈਨਿੰਗ ਅਲੱਗ-ਅਲੱਗ ਆ ਗਈ, 14.5, 15, 14.5, 15, ਇਹ ਇਸ ਰੇਂਜ 'ਚ ਹੀ ਆ ਜਾਂਦੇ ਨੇ। 9 ਫੁੱਟੀ ਬੈਕ ਵਾਲੇ, ਜਿਹੜੀ 4.5 ਫੁੱਟ ਉਚਾਈ ਆ ਗਈ ਇਹਨਾਂ ਦੀ।
ਅੱਛਾ ਅੱਛਾ ਵੀਰ ਜੀ, ਇੱਕ ਨਾ ਇਹ ਅੱਜ ਕੱਲ੍ਹ ਇੱਕ ਜ਼ਿਆਦਾ ਕਰੇਜ ਰਿਹਾ ਹੈਗਾ ਨਾ, ਜਿਵੇਂ ਕੋਠੀਆਂ ਬਣਦੀਆਂ ਨੇ, ਕੋਠੀਆਂ ਤਿਆਰ ਹੁੰਦੀਆਂ ਨੇ, ਕੋਠੀਆਂ ਦੇ ਵਿੱਚ ਜਿਹੜੇ ਯੰਗ ਬੱਚੇ ਨੇ ਹਨਾ, ਉਹ ਆਪਣੇ ਜਿਹੜਾ ਕਲਰ ਹੋ ਗਿਆ ਕੋਠੀ ਨੂੰ, ਉਹਦੇ ਨਾਲ ਦਾ ਬੈੱਡ ਵਗੈਰਾ ਤਿਆਰ ਕਰਾਉਂਦੇ ਨੇ, ਫਰਨੀਚਰ ਨਾ ਉਹਦੇ ਨਾਲ ਦਾ, ਕੀ ਤੁਸੀਂ ਉਹਦੇ ਨਾਲ ਆਰਡਰ ਤੇ ਵੀ ਤਿਆਰ ਹੋ ਜਾਂਦਾ ਗਾ ਜੀ?
ਹੂੰ ਹੂੰ ਹਾਂਜੀ, ਕਿਵੇਂ ਮਰਜ਼ੀ ਉਹ ਆਪਦੇ ਹਿਸਾਬ ਨਾਲ ਉਹਨੂੰ ਕਰਵਾ ਸਕਦੇ ਨੇ ਤਿਆਰ। ਕੋਈ ਸਨਮੈਕੇ ਦਾ ਰੰਗ ਕੋਈ ਚੇਂਜ ਕਰਨਾ ਉਹ ਵੀ ਕਰਵਾ ਸਕਦੇ ਨੇ। ਕੋਈ ਸਾਰਾ ਬਕਸੇ 'ਤੇ ਆਪਣੇ ਕੱਪੜਾ ਵਗੈਰਾ ਲਗਾਉਣਾ, ਸਾਰੀ ਬੈਕ 'ਤੇ ਵੀ ਸਾਰਾ ਕੱਪੜਾ ਲਗਾਉਣਾ, ਉਹ ਆਪਦੇ ਹਿਸਾਬ ਨਾਲ ਜਿਵੇਂ ਰੂਮ ਦੇ ਵਿੱਚ ਮੈਚਿੰਗ ਹੈ ਅਗਲੀ, ਉਹਦੇ ਹਿਸਾਬ ਨਾਲ ਕਿਵੇਂ ਅਗਲਾ ਮਰਜ਼ੀ ਤਿਆਰ ਕਰਵਾ ਸਕਦਾ ਹੈ ਉਹਦਾ।
ਠੀਕ ਹੈ ਜੀ, ਮੈਚਿੰਗ ਦੇ ਹਿਸਾਬ ਨਾਲ। ਜਿਹੜੀ ਐਲੀਮੀਰਾ ਤਿਆਰ ਹੁੰਦੀ ਆਪਣੇ ਆਪਾਂ ਅਲਮਾਰੀਆਂ ਤਿਆਰ ਕਰਦੇ ਹਾਂ ਨਾ, ਇਹ ਵੀ ਤੁਸੀਂ ਜਿੰਨਾ ਕੋਈ ਕੱਪ ਬੋਰਡ ਦਾ ਸਾਈਜ਼ ਹੈਗਾ ਉਹਦੇ ਹਿਸਾਬ ਨਾਲ,
ਹਾਂਜੀ ਹਾਂਜੀ। ਹਾਂ, ਉਹਦੇ ਹਿਸਾਬ ਨਾਲ ਵੀ ਤਿਆਰ ਹੋ ਜਾਂਦੀ ਹੈ ਜੀ, ਜਿੰਨਾ ਵੀ ਅਗਲੇ ਦਾ ਜੀ।
ਜਾਣੀ ਕਿ ਨਾਪਾ ਅਗਲਾ ਤੁਹਾਨੂੰ ਦੇ ਦੇਵੇ ਤਾਂ ਉਹਦੇ ਹਿਸਾਬ ਨਾਲ ਤਿਆਰ ਹੋ ਜਾਂਦੇ ਨੇ।
ਹਾਂ ਹਾਂ, ਆਪਾਂ ਤਾਂ ਅਗਲੇ ਨੇ ਸਾਈਜ਼ ਦੇਣਾ ਹੈਗਾ ਜੀ, ਕਿੰਨੀ ਡੂੰਘਾਈ ਰੱਖਣੀ ਹੈ, ਕੀ ਸਾਈਜ਼ ਹੈ, ਉਹਦੇ ਹਿਸਾਬ ਨਾਲ ਪ੍ਰੋਪਰ ਤਿਆਰ ਹੁੰਦੀ, ਉਸੇ ਸ਼ੇਡ ਦੇ ਵਿੱਚ ਤਿਆਰ ਹੋ ਜਾਂਦੀ।
ਇਹ ਵੀਰ ਜੀ, ਇਹ ਜਿਹੜਾ ਪਿੱਛੇ ਬੈੱਡ, ਕੈਮਰਾਮੈਨ ਨੂੰ ਕਹੂੰਗਾ ਮੈਂ ਥੋੜ੍ਹਾ ਮੂਵ ਕਰੋ ਪਿੱਛੇ, ਇਹ ਜਿਹੜਾ ਇਹ ਬੈੱਡ ਹੈਗਾ ਇਹ ਕੀ ਬੜਾ ਪਿਆਰਾ ਹੈਗਾ।
ਹਾਂਜੀ, ਇਹ ਵਾਲਾ ਬੈੱਡ ਹੁਣ ਅੱਜ ਕੱਲ੍ਹ ਵੈਸੇ ਬਹੁਤ ਚੱਲ ਰਿਹਾ ਹੈਗਾ।
ਹਾਂਜੀ ਹਾਂ,
ਇਹਦੀ ਬੈਕ ਦੀ ਲੰਬਾਈ 5.5 ਆ ਜਾਂਦੀ ਹੈ। ਇਹਦੇ ਵਿੱਚ ਹਾਂ ਉਚਾਈ ਇਹਦੀ।
ਉਚਾਈ ਉਚਾਈ ਜੀ।
ਇਹਦੇ ਵਿੱਚ ਕੀ ਹੈਗਾ, ਇੱਕ ਸਾਈਡ ਤੇ ਬਕਸੇ ਆ ਜਾਂਦੇ ਨੇ ਸਮਾਨ ਰੱਖਣ ਨੂੰ।
ਅੱਛਾ, ਐਲੀ ਮੇਰਾ ਮੰਗੂ।
ਹਾਂਜੀ, ਇਹ ਬਕਸਾ ਖੁੱਲ੍ਹ ਜਾਂਦਾ ਹੈਗਾ ਜੀ, ਇਹਦੇ ਅੰਦਰ ਸਮਾਨ ਰੱਖਿਆ ਜਾਂਦਾ।
ਲਓ, ਅਲਮਾਰੀ ਦਾ ਅਲਮਾਰੀ, ਬੈੱਡ ਦਾ ਬੈੱਡ, ਪੇਟੀ ਦੀ ਪੇਟੀ, ਬਾਕਸ।
ਇਹਦੇ ਵਿੱਚ ਅਗਲੇ ਨੇ ਸਾਈਡ ਤੇ ਕੋਈ ਮਿਰਰ ਲਗਾਉਣਾ, ਆਪਦਾ ਸ਼ੀਸ਼ਾ ਲਗਾਉਣਾ ਹੈਗਾ, ਉਹ ਵੀ ਅਗਲਾ ਲਗਵਾ ਸਕਦਾ ਹੈਗਾ।
ਠੀਕ ਹੈ ਜੀ। ਸੀਸਾ ਸਨੈਪ ਜੋ ਮਰਜ਼ੀ ਅਗਲਾ ਨਾ ਕਢਵਾ ਕੇ ਲਵਾ ਸਕਦਾ ਨਾ।
ਹਾਂ, ਹਾਂਜੀ ਹਾਂਜੀ।
ਬਹੁਤ ਦੇਖੋ ਨਾ, ਬਹੁਤ ਵਧੀਆ ਹੀ ਤਿਆਰ ਹੈ, ਕਿੰਨਾ ਸੁੰਦਰ ਲੱਗ ਰਿਹਾ, ਕਿੰਨਾ ਵਧੀਆ ਲੱਗ ਰਿਹਾ ਨਾ।
ਇਹਦੇ ਵਿੱਚ ਅੱਗੇ ਆ ਗਈ ਜੀ ਆਪਣੇ ਕੋਲ ਸਾਈਡ ਲੈਂਪ ਲੱਗੇ ਹੋਏ ਨੇ, ਤੇ ਉਹਦੀ ਬੈਕ ਵੀ ਆਪਣੀ ਆ ਗਈ 5.5 ਆ ਗਈ।
ਅੱਛਾ ਜੀ,
ਇਹਦੇ ਵਿੱਚ ਡਿਜ਼ਾਈਨਿੰਗ ਇਹ ਆ ਗਈ, ਉਸ ਤੋਂ ਅੱਗੇ ਆ ਗਈ ਇਹ ਵਾਲੀ ਡਿਜ਼ਾਈਨਿੰਗ ਆ ਗਈ ਜੀ। ਬਾਕੀ ਕਈ ਵਾਰ ਫੋਰਨਰ ਦੇ ਬੱਚੇ ਆਉਂਦੇ ਨੇ ਜੀ ਆਪਣੇ ਕੋਲ, ਕਹਿੰਦਾ ਗੱਦਾ ਸੌਫਟ ਲੈਣਾ ਅਸੀਂ, ਉਹ ਸੌਫਟ ਗੱਦਾ ਆਪਣੇ ਕੋਲ ਸਪਰਿੰਗੀ ਗੱਦਾ ਹੁੰਦਾ ਹੈਗਾ ਇਹ ਵਾਲਾ।
ਹਾਂਜੀ, ਅੱਛਾ ਜੀ, ਅੱਛਾ ਜੀ, ਸਪਰਿੰਗ ਨੇ ਜੀ।
ਹਾਂ, ਇਹ ਸਪਰਿੰਗ ਵਾਲਾ ਗੱਦਾ ਆ ਗਿਆ ਜੀ। ਇਹਦੇ ਵਿੱਚ ਥਿਕਨੈਸ ਹੈ, ਕਸਟਮਰ ਆਪਦੇ ਹਿਸਾਬ ਨਾਲ 7 ਇੰਚੀ, 9 ਇੰਚੀ, 10 ਇੰਚੀ ਉਨੀ ਲੈ ਸਕਦਾ ਹੈਗਾ ਜੀ ਇਹਦੇ ਵਿੱਚ।
ਵੀਰ ਜੀ, ਇੱਕ ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਨਾ, ਅੱਜ ਮਾਰਕੀਟ ਦੇ ਵਿੱਚ ਹਨਾ ਵੇਖਿਆ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ ਨਾ, ਮੁਕਾਬਲਾ ਹੋ ਰਿਹਾ ਹੈਗਾ, ਬਹੁਤ ਦੁਕਾਨਦਾਰ ਬਹੁਤ ਘੱਟ ਰੇਟ ਕਰਕੇ ਦਿੰਦੇ ਨੇ ਸਮਾਨ ਨੂੰ, ਤੇ ਉਹਦੇ ਨਾਲ ਤੁਹਾਡਾ ਕੀ ਤੁਸੀਂ ਉਹ ਕਰਦੇ ਹੋ, ਤੁਹਾਡੀ ਕੁਆਲਿਟੀ ਵਧੀਆ ਰਹਿੰਦੀ ਆ, ਤੁਹਾਡਾ ਮਾਲ ਵਧੀਆ ਰਹਿੰਦਾ ਗਾ?
ਹੂੰ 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 ਦੇਖੋ ਵੀਰ ਜੀ, ਅਸੀਂ ਗਾਹਕ ਨੂੰ ਕਦੇ ਵੀ ਉਲਝਾਉਂਦੇ ਨਹੀਂ ਗੇ।
ਠੀਕ ਹੈ ਜੀ,
ਜਿੰਨਾ ਸਹੀ ਰੇਟ ਹੈਗਾ, ਠੀਕ ਹੈ ਨਾ, ਸਹੀ ਕੁਆਲਿਟੀ ਹੈ, ਉਹ ਗਾਹਕ ਤੋਂ ਅਸੀਂ ਲੈਂਦੇ ਹਾਂ।
ਠੀਕ ਹੈ ਜੀ,
ਐ ਨਹੀਂ ਹੈਗਾ ਮੈਂ ਗਾਹਕ ਨੂੰ ਦਿਖਾਊਂ ਕੁਛ, ਦਊਂ ਕੁਛ।
ਠੀਕ ਹੈ ਜੀ,
ਜਿਹੜਾ ਮੇਰੇ ਕੋਲ 9.5 ਦੀ ਰੇਂਜ ਤੋਂ ਬੈੱਡ ਸ਼ੁਰੂ ਹੁੰਦਾ, ਉਹਨੂੰ ਸਾਰਾ ਬੋਰਡ ਲਗਾਉਂਦੇ ਹਾਂ, ਕੋਈ ਪਲਾਈ ਨਹੀਂ, ਉਹਦੀ ਵੀ ਘੁਣੀ ਸਿਉਂਖ ਦੀ ਗਾਰੰਟੀ ਦਿੰਦੇ ਹਾਂ ਆਪਾਂ। ਚਾਹੇ ਅਗਲਾ ਵੱਡੀ ਬੈਕ ਲੈਂਦਾ ਅਗਲਾ, ਉਹ ਵੀ ਆਈ ਆ। ਐ ਨਹੀਂ ਹੈਗਾ ਮੈਂ ਲੋਕਾਂ ਵਾਂਗੂ ਕਰੂੰਗਾ ਕੁਛ, ਦਿਖਾਊਂ ਕੁਛ, ਦਵਾਂ ਕੁਛ।
ਠੀਕ ਹੈ।
ਜਿਹੜੀ ਚੀਜ਼ ਕਸਟਮਰ ਦੇਖੂਗਾ ਸਹੀ, ਉਹਦਾ ਪ੍ਰੋਪਰ ਰੇਟ ਹੋਊਗਾ, ਉਹੀ ਆਪਾਂ ਰੇਟ ਗਾਹਕ ਤੋਂ ਲੈਣਾ ਹੈਗਾ। ਠੀਕ ਹੈ ਜੀ। ਕੋਈ ਐ ਨਹੀਂ ਕਿ ਦਿਖਾਉਂਦੇ ਕੁਛ ਅਸੀਂ ਗਾਹਕ ਨੂੰ ਭੇਜਣ ਲੱਗੇ ਸਸਤਾ ਭੇਜਤਾ ਜਾਂ ਹੋਰ ਭੇਜਤਾ, ਉਹ ਕੰਮ ਨਹੀਂ ਅਸੀਂ ਕਰਦੇ। ਬਿਲਕੁਲ ਸਾਫ਼ ਸੁਥਰਾ ਕੰਮ ਹੋਊਗਾ ਇਹ ਚੀਜ਼ ਦਾ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵੀਰ ਨੇ ਇੱਕ ਗੱਲ ਕੀਤੀ ਵੀ ਸਾਡਾ ਰੇਟ ਤੇ ਸਾਡੀ ਕੁਆਲਿਟੀ ਚੈੱਕ ਕਰਿਓ, ਸਾਡੀ ਕੁਆਲਿਟੀ ਚੈੱਕ ਕਰਿਓ, ਕੁਆਲਿਟੀ ਤੋਂ ਬਾਅਦ ਫਿਰ ਰੇਟ ਦੇਖਿਆ ਜਾਊਗਾ। ਇਹ ਗੱਲ ਸਹੀ ਆ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਮਹਿੰਗਾ ਵੀ ਨਹੀਂ ਹੈਗਾ ਵੀਰ ਉਹਨਾਂ ਦਾ ਰੇਟ। ਮੈਂ ਮਾਰਕੀਟ ਦੇ ਵਿੱਚ ਵੀਡੀਓ ਵਗੈਰਾ ਕਰਦਾ ਰਹਿੰਦੇ ਆਂਗੇ, ਹਕੀਕਤ ਦੀ ਗੱਲ ਆ ਗਈ ਵੀ ਵੀਰ ਉਹਨਾਂ ਦਾ ਰੇਟ ਵਾਕਈ ਹੀ ਜੈਨੂਅਨ ਆ। ਫਿਰ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਆ, ਵੀਰ ਹੁਣੀ ਮੈਨੂਫੈਕਚਰ, ਇਹਨਾਂ ਦੀ ਆਪਣੀ ਮੈਨੂਫੈਕਚਰ ਆ। ਪਿੱਛੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਵੀਰ ਉਹਨਾਂ ਦੀ ਪਿੱਛੇ ਫੈਕਟਰੀ ਲੱਗੀ ਵੀ ਹੈਗੀ। ਇਹ ਸਕਰੀਨ ਤੇ ਉੱਪਰ ਵੀਡੀਓ ਚੱਲ ਰਹੀ ਨੇ, ਪਿੱਛੇ ਕਾਰੀਗਰ ਲੱਗੇ ਨੇ, ਹਨਾ। ਵੀਰ ਉਹਨਾਂ ਦਾ ਰੇਟ ਵੀ ਠੀਕ ਹੈਗਾ ਤੇ ਮਾਲ ਵੀ ਵਧੀਆ ਹੈਗਾ। ਤੇ ਵੀਰੇ, ਜਿੱਦਾਂ ਕੋਈ ਮੰਨ ਲਓ ਕੋਈ ਪੰਜਾਬ ਦੇ ਵਿੱਚ ਬੈਠਾ ਬੰਦਾ ਕੋਈ ਸਮਾਨ ਮੰਗਾਉਣਾ ਚਾਹੁੰਦਾ ਗਾ, ਉਹਦੇ ਲਈ ਫਿਰ ਤੁਸੀਂ?
ਪੰਜਾਬ ਦੇ ਵਿੱਚ ਵੀਰ ਜੀ ਕਿਤੇ ਮਰਜ਼ੀ ਮੰਗਾ ਲਈ। ਦੇਖੋ, ਅਸੀਂ ਡਿਲੀਵਰੀ ਨਹੀਂ ਕੋਈ ਫ੍ਰੀ ਕਰਦੇ, ਕਿਉਂਕਿ ਮੇਰੇ ਰੇਟ ਹੀ ਬਹੁਤ ਜੈਨੂਇਨ ਰੱਖੇ ਹੋਏ ਨੇ ਪਹਿਲਾਂ ਹੀ।
ਠੀਕ ਹੈ ਜੀ, ਠੀਕ ਹੈ ਜੀ।
ਐ ਨਹੀਂ ਹੈਗਾ ਹੋਰ ਦੁਕਾਨਦਾਰ ਵਾਲੇ ਮੰਗੋ ਕਹਦੇ ਅਸੀਂ ਪੰਜਾਬ 'ਚ ਕਿਤੇ ਮਰਜ਼ੀ ਮੰਗਾ ਲਓ, ਅਸੀਂ ਡਿਲੀਵਰੀ ਉਹਨਾਂ ਦਾ ਵਿੱਚ ਦੇਖੋ ਪਹਿਲਾਂ ਹੀ ਐਡ ਕੀਤਾ ਹੋਇਆ 3000 4, ਹਾਂ, ਕੋਈ ਉਹ ਨਹੀਂ ਕਰਦਾ।
ਚਲੋ ਉਹ ਤਾਂ ਦੇਖੋ ਕੋਈ ਘਾਟਾ ਨਹੀਂ ਖਾਂਦਾ ਜੀ। ਹਾਂ ਹਾਂ,
ਅਸੀਂ ਤਾਂ ਮੇਰਾ ਤਾਂ ਰੇਟ ਇੱਥੋਂ ਦਾ ਹੈਗਾ ਜੀ, ਫੈਕਟਰੀ ਦਾ ਰੇਟ ਹੈ ਮੇਰਾ।
ਫੈਕਟਰੀ ਦਾ ਰੇਟ ਹੈਗਾ।
ਹਾਂ, ਜਿੱਥੇ ਅਗਲੇ ਨੇ ਲੈ ਕੇ ਜਾਣਾ ਉਹ ਗੱਡੀ ਵਾਲਿਆਂ ਨਾਲ ਗੱਲ ਕਰਵਾ ਦਿੰਦੇ ਹਾਂ ਜੀ ਅਸੀਂ, ਜਿੰਨਾ ਉਹਦਾ ਰੈਂਟ ਆ ਉਨਾ ਰੈਂਟ ਲੈ ਲੈਂਦੇ ਹਾਂ।
ਠੀਕ ਹੈ, ਚਾਹੇ 5 ਕਿਲੋਮੀਟਰ ਜਾਵੇ ਜਾਂ 50 ਕਿਲੋਮੀਟਰ ਜਾਵੇ।
ਹਾਂ, ਉਹ ਤਾਂ ਦੇਖੋ ਗਾਹਕ ਵੀ ਸਿਆਣਾ ਹੈ ਅੱਜ ਕੱਲ੍ਹ ਜੀ, ਉਹ ਤਾਂ ਗਾਹਕ ਨੂੰ ਹੀ ਪਤਾ ਹੈ, ਜੇ ਗਾਹਕ ਤੋਂ ਅਸੀਂ ਰੈਂਟ ਦੇ ਪੈਸੇ ਲਵਾਂਗੇ ਤਾਂ ਗਾਹਕ ਤੋਂ ਹੀ ਲਵਾਂਗੇ, ਪੱਲਿਓਂ ਪਾ ਕੇ ਕੋਈ ਨਹੀਂ।
ਹਾਂ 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 ਹਾਂ, ਕੋਈ ਘਰੋਂ ਨਹੀਂ ਪੱਲਿਓਂ ਨਹੀਂ ਦੇਣ ਜਾ ਰਹੇ। ਹਾਂ
ਤਾਂ ਹੁਣ ਜਿਵੇਂ ਲੋਕਾਂ ਦੀ ਐਡ ਪਾਈ ਪਈ, ਅਸੀਂ 5000 ਦਾ ਪੁਰਾਣਾ ਬੈੱਡ ਕੱਟਦੇ ਹਾਂ, ਜੇ ਕੁਛ ਵੀ ਚੱਕ ਲਿਓ, ਕੂੜਾ ਕਬਾੜ ਚੱਕ ਲਿਓ, ਉਹ ਪਹਿਲਾਂ ਹੀ ਉਹਨਾਂ ਨੇ 12 ਵਾਲੀ ਚੀਜ਼ ਦਾ 18 ਰੱਖਿਆ ਹੋਇਆ ਜੀ ਉਹਨਾਂ ਨੇ, ਫਿਰ ਉਹਦੇ 'ਚ 5 ਘਟਾ ਦਿੰਦੇ ਨੇ, ਉਹ ਗਾਹਕ ਨੂੰ ਫੇਰ ਵੀ ਮਹਿੰਗਾ ਪੈ ਜਾਂਦਾ।
ਹਾਂ ਹਾਂ, ਠੀਕ ਹੈ,
ਮੈਂ ਕਹਿੰਦਾ ਸਾਡੇ ਕੋਲ ਪਹਿਲਾਂ ਰੀਅਲ ਰੇਟ ਲਓ ਤੁਸੀਂ, ਜਿਹੜੀ 10 ਵਾਲੀ ਚੀਜ਼ ਤੁਹਾਨੂੰ 10 'ਚ ਹੀ ਮਿਲੂਗੀ, ਜਿਹੜੀ ਤੁਹਾਡੀ ਪੁਰਾਣੀ ਚੀਜ਼ 1000 ਦੀ ਕੱਟੀ ਨੇ 1000 ਦੀ ਕੱਟੀ ਜਾਊ।
ਸਹੀ ਗੱਲ ਹੈ। ਹਾਂਜੀ ਹਾਂਜੀ,
ਐ ਨਹੀਂ ਹੈਗਾ ਤੁਸੀਂ 10 ਵਾਲੀ ਚੀਜ਼ ਲੈ ਲਓ 16 'ਚ, ਤੁਹਾਡੀ 5000 ਕੱਟੀ ਜਾਵੇ, 11 ਰਹਿ ਗਿਆ।
ਹਾਂ ਹਾਂ,
ਮੇਰੇ ਕੋਲ ਤਾਂ 10 ਦੀ ਚੀਜ਼ ਲੈ ਕੇ ਤੁਹਾਡੀ ਪੁਰਾਣੀ 1000 ਦੀ ਹੈ ਤਾਂ ਉਹ 1000 ਦੀ ਹੈ, ਐ ਨਹੀਂ ਹੈ ਕਿ ਉਹ 5000 ਦੀ ਹੈ।
ਠੀਕ ਹੈ ਜੀ।
ਤੁਹਾਨੂੰ 10 ਵਾਲੀ ਚੀਜ਼ ਲਓਗੇ ਤੁਸੀਂ, 1000 ਪੁਰਾਣੀ ਚੀਜ਼ ਕਟਾਉਣਾ ਤੁਹਾਨੇ ਤਾਂ ਤੁਹਾਡਾ 9000 ਹੀ ਦੇਣਾ।
ਤੁਹਾਡੀ ਚੀਜ਼ ਦਾ ਮੁੱਲ ਲਾਵੇ ਅਗਲਾ ਤੇ ਤੁਸੀਂ ਉਹਦੀ ਚੀਜ਼ ਦਾ ਮੁੱਲ ਲਾਵੋਗੇ।
ਹਾਂ ਹਾਂਜੀ, ਹਾਂ ਹਾਂ, ਨਾ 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 ਨਾ,
ਪੱਕਾ ਕੋਈ ਨਹੀਂ ਵੀ ਤੁਹਾਡਾ 5000 ਦਾ ਸਾਡਾ 20,000 ਦਾ, ਇਹ ਨਹੀਂ ਹੈਗਾ। ਸਾਡਾ ਸਮਾਨ ਪਸੰਦ ਕਰੋ, ਸਮਾਨ ਸਾਡਾ ਪਸੰਦ ਆਇਆ ਤਾਂ ਉਹਦਾ ਰੇਟ ਹੋਊਗਾ, ਜਿਹੜਾ ਤੁਹਾਡਾ ਸਮਾਨ ਆ ਪੁਰਾਣਾ ਉਹਦਾ ਉਹਦਾ ਰੇਟ ਹੋਊਗਾ।
ਹੂੰ, ਹਾਂਜੀ ਹਾਂ, ਉਹਦਾ ਰੇਟ ਹੋਊਗਾ ਵੀਰ ਜੀ।
ਹੋਰ ਵੀਰੇ, ਆਪਣੇ ਗੱਦੇ ਵਗੈਰਾ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂ, ਗੱਦਾ ਹੁੰਦਾ ਵੀਰ ਜੀ ਆਪਣਾ, ਗੱਦੇ ਦੀ ਸਟਾਰਟਿੰਗ ਹੈ ਜਿਹੜੀ ਆਪਣੇ ਕੋਲ ਉਹ 2000 ਤੋਂ ਹੋ ਜਾਂਦੀ ਹੈ ਜੋੜੇ ਦੀ।
ਅੱਛਾ ਜੀ, ਠੀਕ ਹੈ ਜੀ।
2000 ਤੋਂ ਲੈ ਕੇ ਆਪਣੇ ਕੋਲ 25 ਤੋਂ 30,000 ਦੀ ਰੇਂਜ ਤੱਕ ਮੈਟਰਸ ਪਿਆ ਹੁੰਦਾ ਹੈਗਾ।
ਅੱਛਾ ਜੀ,
ਉਹਦੇ 'ਚ ਗਾਹਕ ਦੀ ਚੋਇਸ ਹੈਗੀ, ਕੋਈ ਹਾਰਡ ਸੌਫਟ ਲੈਣਾ ਹੈ, ਸਾਰਾ ਸੌਫਟ ਲੈਣਾ ਹੈ, ਸਪਰਿੰਗੀ ਲੈਣਾ ਹੈਗਾ, ਉਹ ਸਾਰੇ ਆਪਦੀ ਆਪਦੀ ਇੱਛਾ ਨਾਲ ਲੈ ਸਕਦਾ ਹੈਗਾ। ਸਭ ਦੀ ਰੇਂਜ ਅਲੱਗ-ਅਲੱਗ ਹੈ, ਇਹ ਨਹੀਂ ਹੈਗਾ ਕੋਈ ਵੀ ਤੁਹਾਨੂੰ ਮੈਂ ਕਹਿੰਦਾ ਕਿ ਹਾਂਜੀ 3000 ਦਾ ਤੁਸੀਂ 10 ਸਾਲ ਦੀ ਗਾਰੰਟੀ ਲੈ ਲਓ, ਨਾ, ਜਿੰਨੀ ਗੱਲ ਇਹਨੇ ਕੁਆਲਿਟੀ ਲੈਣੀ ਉਹਦੇ ਹਿਸਾਬ ਨਾਲ ਰੇਟ ਹੈ ਜੀ ਉਹਨਾਂ ਦਾ।
ਹਾਂਜੀ। ਇਹ ਵੀਰ ਜੀ ਆਪਣੀ ਦੁਕਾਨ ਦਾ ਕਿੱਥੇ ਕਰਕੇ ਐਡਰੈਸ ਹੈਗਾ ਥੋੜ੍ਹਾ ਇੱਕ ਵਾਰ ਸਾਡੇ?
ਦੁਕਾਨ ਦਾ ਵੀਰ ਜੀ ਤੁਹਾਨੂੰ ਆਉਣਾ ਪਊਗਾ, ਦੇਖੋ ਆਪਣਾ ਮੇਨ ਬਰਨਾਲਾ ਰੋਡ ਆ ਗਈ, ਨਜ਼ਦੀਕ ਗਊਸ਼ਾਲਾ, ਨਜ਼ਦੀਕ ਹਸਪੀਟਲ ਆ ਗਿਆ ਆਪਣੇ, ਸਰਕਾਰੀ ਹਸਪੀਟਲ ਸ਼ੇਰਪੁਰ।
ਸ਼ੇਰਪੁਰ।
ਹਾਂਜੀ,
ਵੀਰ ਉਹਨਾਂ ਦਾ ਐਡਰੈਸ ਹੈਗਾ ਮਹਾਲਕਸ਼ਮੀ ਫਰਨੀਚਰ ਸਟੋਰ ਆ ਵੀਰ ਉਹਨਾਂ ਦਾ, ਸ਼ੇਰਪੁਰ ਕਸਬਾ ਪੈਂਦਾ ਗਾ, ਥਾਣਾ ਸ਼ੇਰਪੁਰ ਵਾਲਾ, ਡਿਸਟ੍ਰਿਕਟ ਸੰਗਰੂਰ ਆ ਗਈ।
ਗਊਸ਼ਾਲਾ ਦੇ ਕੋਲ ਹਸਪਤਾਲ ਦੇ ਦੋਨਾਂ ਦੇ ਵਿਚਕਾਰ ਇਹਨਾਂ ਦੀ ਮਹਾਲਕਸ਼ਮੀ ਦੁਕਾਨ ਹੈਗੀ। ਸਕਰੀਨ ਤੇ ਵੀਰ ਉਹਨਾਂ ਦਾ ਨੰਬਰ ਦਿੱਤਾ ਗਿਆ, ਵੀਰ ਉਹਨਾਂ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਪਹਿਲਾਂ ਤੁਸੀਂ ਮਾਲ ਚੈੱਕ ਕਰਿਓ, ਪਸੰਦ ਕਰਿਓ, ਰੇਟ ਚੈੱਕ ਕਰਿਓ, ਫਿਰ ਤੁਸੀਂ ਲਿਓ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਕਿਸੇ ਤੋਂ ਲਿਓ। ਅਸੀਂ ਤਾਂ ਤੁਹਾਨੂੰ ਸਿਰਫ ਇੱਕ ਦੱਸਿਆ ਹੈਗਾ ਕਿ ਇਸ ਜਗ੍ਹਾ ਤੇ ਤੁਹਾਨੂੰ ਸਮਾਨ ਮਿਲੂਗਾ ਸਸਤਾ ਤੇ ਵਧੀਆ, ਠੀਕ ਹੈ ਨਾ? ਹੁਣ ਚੈੱਕ ਤੁਸੀਂ ਕਰਨਾਗਾ, ਖਰੀਦਣਾ ਤੁਸੀਂ ਹੈਗਾ, ਠੀਕ ਹੈ ਨਾ? ਜੈਨੂਅਨ ਰੇਟ ਨੇ ਵੀਰ ਉਹਨਾਂ ਦੇ, ਤੁਹਾਨੂੰ ਰੇਟ ਵੀ ਦੱਸ ਦਿੱਤੇ ਵੀਰ ਉਹਨਾਂ ਨੇ, ਸਮਾਨ ਵੀ ਤੁਹਾਨੂੰ ਦਿਖਾਤਾ, ਤੁਸੀਂ ਵੀ ਆ ਕੇ ਸਮਾਨ ਦੇਖਣਾ। ਲੇਕਿਨ ਆਪਣਾ ਸਮਾਨ ਖਰੀਦਣ ਤੋਂ ਪਹਿਲਾਂ ਇੱਕ ਵਾਰ ਵੀਰ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਵੇਖ ਲਿਓ, ਤੁਹਾਡੇ ਫੋਨ ਦੇ ਨਾਲ ਤੁਹਾਡਾ ਕਈ ਗੁਣਾ ਫਾਇਦਾ ਹੋ ਜਾਊਗਾ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਲਾਈਟਾਂ ਦਿਖਾ ਦੇ ਵੀ ਵਿੱਚ।